ਕੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਆ, ਮਾੜੀ ਆ, ਚਿੰਤਾਜਨਕ ਆ?
ਕਿ ਪੰਜਾਬ ਨੇ ਪੁਲਿਸ ਨੂੰ ਵੱਧ ਅਧਿਕਾਰਾਂ ਦੇ ਦੌਰ ਦੇ ਵਿੱਚ ਭੁਗਤਿਆ ਹੋਇਆ ਹੈ ਕਿ ਉਹ ਸੂਬੇ ਵੀ ਸਾਡੇ ਧਿਆਨ 'ਚ ਨੇ ਜਿੱਥੇ ਤੁਸੀਂ ਪੁਲਿਸ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ, ਨਸ਼ਿਆਂ ਦੀ ਚੇਨ ਨੂੰ ਤੋੜ ਰਹੇ ਹਾਂ। ਪਹਿਲੀ ਗੱਲ, ਇਦਾਂ ਨਸ਼ਿਆਂ ਦੀ ਚੇਨ ਨਹੀਂ ਟੁੱਟਦੀ ਹੈਗੀ। ਬੰਦਾ ਮਿਲਿਆ, ਉਹਦੇ ਫਿਰ ਅਸੀਂ ਲੱਤ 'ਚ ਗੋਲੀ ਮਾਰਤੀ, ਫਿਰ ਉਦੋਂ ਬਾਅਦ ਵਿੱਚ ਇਹ ਜੀ ਫੜ ਲਿਆ, ਮਤਲਬ ਇੱਕੋ ਹੀ ਢੰਗ ਹੈ ਯਾਰ। ਪੁਲਿਸ ਹਿਰਾਸਤੀ ਮੌਤਾਂ ਇਹ ਗਲਤ ਨੇ ਤੇ ਬਾਕੀ ਪੁਲਿਸ ਦਾ ਜਿਹੜਾ ਕੰਮ ਹੈ ਹੁੰਦਾ, ਉਹ ਉਹਨੂੰ ਅਦਾਲਤ ਸਾਹਮਣੇ ਪੇਸ਼ ਕਰਨਾ ਹੁੰਦਾ। ਪੰਜਾਬ ਉਸ ਦਿਸ਼ਾ ਵੱਲ ਜਾ ਰਿਹਾ ਜਿਹੜੀ ਦਿਸ਼ਾ ਵੱਲ ਬੀਜੇਪੀ ਦੇਸ਼ ਨੂੰ ਲੈ ਕੇ ਜਾ ਰਹੀ ਹੈ, ਇਹ ਬਹੁਤ ਚਿੰਤਾਜਨਕ ਹੈ।
ਪੰਜਾਬ ਨੂੰ ਇਸ ਦਿਸ਼ਾ ਵੱਲ ਨੂੰ ਕੌਣ ਲੈ ਕੇ ਜਾ ਰਿਹਾ? ਪੁਲਿਸ ਨੂੰ ਜੇ ਇੰਨੀ ਹਾਈ ਹੈਂਡਡਨੈਸ ਆ, ਇੰਨੀ ਪਾਵਰ ਜਿਹੜੀ ਮਿਲ ਰਹੀ ਆ, ਉਹ ਪੁਲਿਸ ਐਡਮਿਨਿਸਟ੍ਰੇਸ਼ਨ ਤੋਂ ਮਿਲ ਰਹੀ ਆ, ਗਵਰਨਮੈਂਟ ਦੇ ਡਾਇਰੈਕਸ਼ਨ ਨੇ, ਤੁਹਾਨੂੰ ਕੀ ਲੱਗਦਾ?
ਅਥਾਰਟੇਰੀਅਨ ਕਿਸਮ ਦੀਆਂ ਸਰਕਾਰਾਂ ਨੇ ਜਿਹੜੀਆਂ ਕਿ ਆਉਂਦੀਆਂ ਤਾਂ ਚੁਣ ਕੇ ਹੈਗੀਆਂ ਨੇ ਵੋਟ ਦੇ ਰਾਹੀਂ, ਪਰ ਉਹਨਾਂ ਦਾ ਕਰੈਕਟਰ ਤਾਨਾਸ਼ਾਹੀ ਹੈ। ਹੈਗਾ ਅੱਤਵਾਦ ਦੇ ਸਮੇਂ ਅੱਤਵਾਦ ਦੇ ਨਾਂ ਥੱਲੇ ਸਿੱਖ ਨੌਜਵਾਨਾਂ ਨੂੰ ਮਾਰਿਆ ਜਾਂਦਾ ਰਿਹਾ, ਇਹ ਸਭ ਕੁਝ ਚੱਲਦਾ ਰਿਹਾ ਪੰਜਾਬ ਦੇ ਵਿੱਚ। ਅਕਾਲੀ ਦਲ ਦਾ ਜਿਹੜਾ 10 ਸਾਲ ਦਾ ਰਾਜ ਹੈ, ਉਹਦੇ ਵਿੱਚ ਲੋਕਲ ਗੁੰਡਾਗਰਦੀ, ਗੈਂਗਸਟਰਾਂ ਦਾ ਪਹਿਲੀ ਵਾਰ ਆਗਮਨ ਤਾਂ ਅਸੀਂ ਕੈਪਟਨ ਦੀ ਜਿਹੜੀ 2002 ਵਾਲੀ ਸਰਕਾਰ ਦੇ ਵੇਲੇ ਦੇਖਿਆ ਵੀ ਇੱਕ ਮੰਤਰੀ ਦੇ ਬਾਰੇ ਚਰਚਾ ਸੀ ਵੀ ਇਹਦੇ ਕੋਲ ਇਹੋ ਜਿਹੇ ਗੈਂਗਸਟਰ ਪਾਲੇ ਹੋਏ ਨੇ, ਤੇ ਉਸ ਤੋਂ ਬਾਅਦ ਵਿੱਚ ਅਕਾਲੀ ਸਰਕਾਰ ਦੇ ਵਿੱਚ ਵਧਿਆ ਹੈਗਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਪਿਛਲੇ ਦਿਨੀ ਬਹੁਤ ਮਾੜੀਆਂ ਘਟਨਾਵਾਂ ਸਾਹਮਣੇ ਆਈਆਂ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਸੀ ਕਿ ਉਹਨਾਂ ਦੇ ਵਿੱਚ ਪੁਲਿਸ ਖੁਦ ਇਨਵੋਲਵ ਸੀਗੀ। ਨਰਿੰਦਰਦੀਪ ਨਾਂ ਦੇ ਨੌਜਵਾਨ ਦਾ ਹਿਰਾਸਤ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਹਦੇ ਵਿੱਚ ਬਾਅਦ ਦੇ ਵਿੱਚ ਵੀਡੀਓ ਸਾਹਮਣੇ ਆਉਂਦੀਆਂ ਨੇ, ਜਥੇਬੰਦੀਆਂ ਦੀ ਐਂਟਰੀ ਹੁੰਦੀ ਆ। ਤੇ ਇਸ ਤੋਂ ਪਹਿਲਾਂ ਵੀ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਐਨਕਾਊਂਟਰ ਹੋ ਰਹੇ ਆ, ਉਹਦੇ ਵਿੱਚ ਗੈਂਗਸਟਰ ਵੀ ਸ਼ਾਮਿਲ ਨੇ, ਉਹਦੇ ਵਿੱਚ ਨਸ਼ਾ ਤਸਕਰ ਵੀ ਸ਼ਾਮਿਲ ਨੇ। ਤੇ ਪੰਜਾਬ ਗਵਰਨਮੈਂਟ ਨੇ ਇਹ 31 ਮਈ ਦੀ ਇੱਕ ਤਰੀਕ ਮਿੱਥੀ ਹੋਈ ਸੀ ਕਿ ਅਸੀਂ 31 ਮਈ ਤੱਕ ਜਿਹੜਾ ਡੈਡਲਾਈਨ ਆ, ਉਦੋਂ ਤੱਕ ਅਸੀਂ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਕਰਨਾ। ਤਾਂ ਇਹ ਪੁਲਿਸ ਦੇ ਐਨਕਾਊਂਟਰ, ਇਹ ਐਕਸਟਰਾ ਜੁਡੀਸ਼ੀਅਲ ਕਿਲਿੰਗ ਦੇ ਜਿਹੜੇ ਮਾਮਲੇ ਆ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਇਹਦੇ ਬਾਬਤ ਆਪਾਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਸ਼ਿਵਿੰਦਰ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸਾਹਿਲ, ਮਿਹਰਬਾਨੀ। ਕੀ ਹਾਲ ਹੈ?
ਸ਼ੁਕਰੀਆ ਜੀ, ਵਧੀਆ ਜੀ। ਸਰ, ਆਪਾਂ ਗੱਲ ਕਰ ਰਹੇ ਹਾਂ ਜੀ ਅੱਜ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਹੈ। ਤੁਸੀਂ ਇੱਕ ਸੀਨੀਅਰ ਪੱਤਰਕਾਰ ਹੋਣ ਦੇ ਨਾਤੇ ਕਿ ਜੋ ਤੁਸੀਂ ਲੰਬੇ ਵਕਫੇ ਤੋਂ ਆਪਾਂ ਦੇਖ ਰਹੇ ਹਾਂ, ਉਸ ਤੋਂ ਪਹਿਲਾਂ ਆਪਾਂ ਇਤਿਹਾਸ ਦੇ ਵਿੱਚ ਵੀ ਦੇਖਦੇ ਆ ਪੰਜਾਬ ਦੇ ਵਿੱਚ ਕਿਸ ਕਿਸਮ ਦਾ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਉਹ ਬਣਦੀ ਆ, ਫਿਰ ਭਾਵੇਂ 70ਵਿਆਂ ਦਾ ਦੌਰ ਹੋਵੇ, ਉਹ 80 95 ਤੱਕ ਦਾ ਦੌਰ ਹੋਵੇ, 80 ਤੋਂ ਲੈ ਕੇ ਤੇ ਹੁਣ ਦੇ ਦੌਰ ਦੀ ਗੱਲ ਕਰਦੇ ਆ, ਕੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਆ, ਮਾੜੀ ਆ, ਚਿੰਤਾਜਨਕ ਆ?
ਨਹੀਂ, ਇਹਨੂੰ ਠੀਕ ਬਿਲਕੁਲ ਨਹੀਂ ਕਿਹਾ ਜਾ ਸਕਦਾ, ਇਹਨੂੰ ਮਾੜੀ ਕਿਹਾ ਜਾ ਸਕਦਾ, ਜੋ ਕਿ ਬਹੁਤ ਜ਼ਿਆਦਾ ਹੋਰ ਮਾੜੀ ਹੋਣ ਦੀ ਕਗਾਰ ਤੇ ਚਲੀ ਜਾਏਗੀ ਜੇ ਸੂਰਤ-ਹਾਲ ਇਦਾਂ ਹੀ ਰਹੀ। ਉਹਦਾ ਕਾਰਨ ਕੀ ਹੈ ਕਿ ਦੇਖੋ, ਅਸੀਂ ਉਹ ਸੂਬੇ ਵੀ ਸਾਡੇ ਧਿਆਨ 'ਚ ਨੇ ਜਿੱਥੇ ਤੁਸੀਂ ਪੁਲਿਸ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ, ਵੱਖ-ਵੱਖ ਕਾਨੂੰਨਾਂ ਰਾਹੀਂ ਦਿੱਤੇ, ਇਹ ਕਿਹਾ ਕਿ ਦੇਖੋ ਜੀ ਇੱਥੇ ਪੁਲਿਸ ਗੁੰਡਿਆਂ ਦਾ ਚੰਗੀ ਤਰ੍ਹਾਂ ਇਲਾਜ ਕਰੇਗੀ। ਯੂਪੀ ਹੈ, ਯੂਪੀ ਦੇ ਵਿੱਚ ਯੋਗੀ ਨੂੰ ਅਸੀਂ ਯੋਗੀ ਦੇ ਬਾਰੇ ਆਮ ਆਉਂਦਾ ਵੈਸੇ ਤਾਂ, ਜਿਹੜੇ ਇਹਨੂੰ ਦੋ ਤਰ੍ਹਾਂ ਦੇ ਨੈਰੇਟਿਵ ਨੇ ਯੋਗੀ ਨੂੰ ਦੇਖਣ ਦੇ। ਇੱਕ ਤਾਂ ਉਹ ਆ ਕਿ ਜਿਹੜੇ ਕਹਿੰਦੇ ਨੇ ਕਿ ਵੀ ਪੁਲਿਸ ਸਖਤ ਹੋਣੀ ਚਾਹੀਦੀ ਹੈ, ਦੇਖੋ ਜੀ ਯੋਗੀ ਨੇ ਕਰਤੇ। ਪਤਾ ਨਹੀਂ ਕਿਉਂ ਪੰਜਾਬ ਦੇ ਵਿੱਚ ਵੀ ਇਹ ਆਵਾਜ਼ ਆਉਣ ਲੱਗ ਗਈ ਵੀ ਯੋਗੀ ਬੜਾ ਘੈਂਟ ਹੈ, ਇੱਕ ਛੋਟੇ ਜਿਹੇ ਹਿੱਸੇ ਦੇ ਵੱਲੋਂ। ਉਹਦੇ ਵਿੱਚ ਘੈਂਟ ਘੂੰਟ ਕੁਛ ਨਹੀਂ, ਉਹਦੇ ਵਿੱਚ ਕੀ ਹੈ ਕਿ ਉਹ ਫਿਰਕਾ ਪ੍ਰਸਤੀ ਪਲੱਸ ਜਿਹੜੀ ਪੁਲਿਸ ਦੀ ਬੁਰਛਾ ਕਰਦੀ ਹੈ, ਉਹ ਕਿ ਜੋ ਕਿ ਪੁਲਿਸ ਉਹਦੇ ਅੰਡਰ ਹੈ ਉਹ ਕਰਦੀ ਹੈ, ਤੇ ਉਹਦੇ ਤਹਿਤ ਉਹ ਘੱਟ ਗਿਣਤੀਆਂ ਦੇ ਉੱਤੇ ਜਾਂ ਦਲਿਤਾਂ ਦੇ ਉੱਤੇ ਗਾਜ ਡਿੱਗਦੀ ਹੈ। ਉਹਦੇ ਬਾਰੇ ਬਹੁਤ ਸਾਰੀਆਂ ਸਟੋਰੀਜ਼ ਆ ਚੁੱਕੀਆਂ ਨੇ। ਨੇਹਾ ਦੀਕਸ਼ਤ ਵਰਗੀ ਪੱਤਰਕਾਰ ਨੇ ਉੱਤੇ ਜ਼ਮੀਨੀ ਸਟੋਰੀਜ਼ ਕੀਤੀਆਂ ਵੀ ਕਿਵੇਂ ਜਿਹੜੇ ਪੁਲਿਸ ਨੂੰ ਦਿੱਤੇ ਹੋਏ ਵੱਧ ਅਧਿਕਾਰ ਆ, ਉਹ ਕਿਤੇ ਨਾ ਕਿਤੇ ਗਰੀਬਾਂ ਤੇ ਮੁਸਲਮਾਨਾਂ ਦੇ ਹਿੱਤਾਂ ਦਾ ਘਾਣ ਕਰਨ ਦੇ ਕੰਮ ਆਉਂਦੇ ਨੇ। ਇਸ ਤਰ੍ਹਾਂ ਗੁਜਰਾਤ ਦੇ ਵਿੱਚ ਤਾਂ ਬਹੁਤ ਕੁਝ ਭਰਿਆ ਪਿਆ ਹੈਗਾ, ਜਿਹਦੇ ਵਿੱਚੋਂ ਕੁਝ ਬਹੁਤ ਚੀਜ਼ਾਂ ਬਾਹਰ ਆਈਆਂ, ਕੁਝ ਨਹੀਂ ਆਈਆਂ। ਇਸ ਤਰ੍ਹਾਂ ਹੋਰ ਸੂਬੇ, ਸਾਡਾ ਇੱਕ ਤਜਰਬਾ ਪੰਜਾਬ ਦੇ ਵਿੱਚ ਵੀ 80ਵੇਂ ਦਾ ਜਿਹੜਾ ਦੌਰ ਸੀਗਾ, ਉਹ ਸਾਰਾ ਅਸੀਂ ਪੁਲਿਸ ਤੇ ਵੱਧ ਅਧਿਕਾਰਾਂ ਦਾ ਦੇਖਿਆ ਕੀ ਹੋਇਆ ਕਿ ਹੁਣ ਜਿਹੜਾ ਹੈ ਇਹ ਇਸ ਆਧਾਰ ਤੇ ਦੇਣਾ ਕਿ ਦੇਖੋ ਜੀ ਅਸੀਂ ਲਾਅ ਐਂਡ ਆਰਡਰ ਨੂੰ ਠੀਕ ਕਰ ਰਹੇ ਹਾਂ, ਅਸੀਂ ਗੈਂਗਸਟਰਾਂ ਦੇ ਜਿਹੜਾ ਹੈਗਾ ਦੇ ਵਿਰੁੱਧ ਕਾਰਵਾਈ ਕਰ ਰਹੇ ਹਾਂ ਜਾਂ ਨਸ਼ਿਆਂ ਦੀ ਚੇਨ ਨੂੰ ਤੋੜ ਰਹੇ ਹਾਂ। ਪਹਿਲੀ ਗੱਲ, ਇਦਾਂ ਨਸ਼ਿਆਂ ਦੀ ਚੇਨ ਨਹੀਂ ਟੁੱਟਦੀ ਹੈਗੀ। ਹੁਣ ਤੁਹਾਡਾ ਢੰਗ ਵੀ ਇੱਕੋ ਹੀ ਹੈ ਗੈਂਗਸਟਰਾਂ ਨੂੰ ਮਾਰਨ ਦਾ, ਵੀ ਦੇਖੋ ਜੀ ਇੱਕ ਉਹ ਬੰਦਾ ਮਿਲਿਆ, ਉਹਦੇ ਫਿਰ ਅਸੀਂ ਲੱਤ 'ਚ ਗੋਲੀ ਮਾਰਤੀ, ਫਿਰ ਉਦੋਂ ਬਾਅਦ ਵਿੱਚ ਇਹ ਜੀ ਫੜ ਲਿਆ। ਮਤਲਬ ਇੱਕੋ ਹੀ ਢੰਗ ਹੈ ਯਾਰ, ਉਹੀ ਢੰਗ ਹੀ, ਮਤਲਬ ਇਹ ਮਤਲਬ ਬਾਰ-ਬਾਰ ਸਕ੍ਰਿਪਟ ਇੱਕੋ ਜਿਹੀ ਨਹੀਂ ਲਿਖੀ ਜਾਂਦੀ ਹੈਗੀ। ਇਹਦਾ ਮਤਲਬ ਕਿਤੇ ਨਾ ਕਿਤੇ ਕਹਾਣੀ ਗੜਬੜ ਹੈ। ਆਮ ਤੌਰ ਦੇ ਉੱਤੇ ਮੁਕਾਬਲੇ ਵੀ ਹੋਏ ਹੈ, ਪੁਲਿਸ ਕਸਟਡੀ ਦੇ ਵਿੱਚ ਵੀ ਹੋਏ ਕਈ ਵਾਰ, ਬਹੁਤ ਵਾਰ ਦੇਸ਼ ਦੀ ਵੱਡੀ ਅਦਾਲਤ ਨੇ ਕਿਹਾ ਕਿ ਇਹ ਜਿਹੜਾ ਪੁਲਿਸ ਹਿਰਾਸਤੀ ਮੌਤਾਂ ਇਹ ਗਲਤ ਨੇ, ਤੇ ਬਾਕੀ ਪੁਲਿਸ ਦਾ ਜਿਹੜਾ ਕੰਮ ਹੈ ਹੁੰਦਾ ਉਹ ਉਹਨੂੰ ਅਦਾਲਤ ਸਾਹਮਣੇ ਪੇਸ਼ ਕਰਨਾ ਹੁੰਦਾ ਜਿਹੜਾ ਬੰਦਾ ਦੋਸ਼ੀ ਹੈਗਾ, ਤੇ ਉਹ ਫਿਰ ਸਜ਼ਾ ਉਹਨੂੰ ਜਿਹੜੀ ਅਦਾਲਤਾਂ ਨੇ ਦੇਣੀ ਹੁੰਦੀ ਆ। ਜਿੱਥੇ ਫਿਰ ਪੁਲਿਸ ਨੂੰ ਇਹ ਅਧਿਕਾਰ ਮਿਲ ਜਾਂਦੇ ਨੇ ਫਿਰ। ਅੱਛਾ, ਹੁਣ ਤਾਂ ਕਹਾਣੀ ਇਹ ਆ ਗਈ ਨਾ, ਤੁਸੀਂ ਦੇਖੋਗੇ ਇਹ ਬਿਲਕੁਲ ਉਦਾਂ ਹੀ ਆ ਜਿਵੇਂ ਯੂਪੀ ਵਿੱਚ ਜਾਂ ਬੀਜੇਪੀ ਅਧਿਕਾਰਤ ਰਾਜਾਂ ਦੇ ਵਿੱਚ ਘਰ ਢਾਏ ਜਾਂਦੇ ਨੇ, ਪੰਜਾਬ 'ਚ ਵੀ ਘਰ ਢਾਏ ਜਾਂਦੇ ਨੇ। ਉੱਥੇ ਵੀ ਮੀਡੀਆ ਜਸ਼ਨ ਮਨਾ ਰਿਹਾ ਹੁੰਦਾ, ਇੱਥੇ ਵੀ ਮੀਡੀਆ ਜਸ਼ਨ ਮਨਾ ਰਿਹਾ ਹੁੰਦਾ। ਪੰਜਾਬ ਦਾ ਮੀਡੀਆ ਵੀ ਕਹਿ ਰਿਹਾ ਕਿ ਦੇਖੋ ਜੀ ਇਹ ਕੰਮ ਕਰ ਦਿੱਤਾ, ਜੋ ਕਿ ਜਿਹਦੇ ਬਾਰੇ ਦੇਸ਼ ਦੀ ਵੱਡੀ ਅਦਾਲਤ ਨੇ ਵੀ ਫਿਟਕਾਰ ਲਾਈ ਹੈ ਵੀ ਇਹ ਗਲਤ ਚੀਜ਼ ਹੈਗੀ ਆ, ਤੇ ਨਿਰੰਤਰ ਹੋ ਰਿਹਾ ਹੈਗਾ। ਪੰਜਾਬ ਉਸ ਦਿਸ਼ਾ ਵੱਲ ਜਾ ਰਿਹਾ ਜਿਹੜੀ ਦਿਸ਼ਾ ਵੱਲ ਬੀਜੇਪੀ ਦੇਸ਼ ਨੂੰ ਲੈ ਕੇ ਜਾ ਰਹੀ ਹੈ। ਇਹ ਬਹੁਤ ਚਿੰਤਾਜਨਕ ਹੈ।
ਪੰਜਾਬ ਨੂੰ ਇਸ ਦਿਸ਼ਾ ਵੱਲ ਨੂੰ ਕੌਣ ਲੈ ਕੇ ਜਾ ਰਿਹਾ? ਪੁਲਿਸ ਨੂੰ ਜੇ ਇੰਨੀ ਹਾਈ ਹੈਂਡਡਨੈਸ ਆ, ਇੰਨੀ ਪਾਵਰ ਜਿਹੜੀ ਮਿਲ ਰਹੀ ਆ, ਉਹ ਪੁਲਿਸ ਐਡਮਿਨਿਸਟ੍ਰੇਸ਼ਨ ਤੋਂ ਮਿਲ ਰਹੀ ਆ, ਗਵਰਨਮੈਂਟ ਦੇ ਡਾਇਰੈਕਸ਼ਨ ਨੇ, ਤੁਹਾਨੂੰ ਕੀ ਲੱਗਦਾ?
ਗਵਰਨਮੈਂਟ ਹੀ ਤਾਂ ਇੱਕ ਪਾਵਰ ਹੁੰਦੀ ਹੈ ਨਾ। ਦੇਖੋ, ਪੁਲਿਸ ਕੀ ਹੁੰਦੀ ਹੈ? ਪੁਲਿਸ ਕੋਈ ਇਸ ਤਰ੍ਹਾਂ ਹੈ ਨਹੀਂ ਕਿ ਸਾਡਾ ਭਾਰਤ ਪਾਕਿਸਤਾਨ ਵਾਂਗੂ ਤਾਂ ਹੈ ਨਹੀਂ ਕਿ ਉੱਥੇ ਜਿਹੜੀ ਮਿਲਟਰੀ ਆ ਉਹ ਕੋਈ ਬਹੁਤ ਵੱਡੀ ਪਾਵਰ ਦੇ ਵਿੱਚ ਹੈ ਜੀ, ਔਰ ਉਹਨੇ ਸਾਰਾ ਕੁਝ ਕਰਨਾ। ਇੱਥੇ ਚੁਣੀਆਂ ਹੋਈਆਂ ਸਰਕਾਰਾਂ ਨੇ, ਪਰ ਪ੍ਰੋਬਲਮ ਇਹ ਆ ਰਹੀ ਹੈ, ਇੱਕ ਵੱਡਾ ਫਿਨੋਮਨਾ ਹੈਗਾ, ਕੱਲਾ ਪੰਜਾਬ ਦਾ ਹੀ ਨਹੀਂ, ਜਿਹਨੂੰ ਥੋੜਾ ਜਿਹਾ ਵਰਲਡ ਪਰਿਪੇਖ 'ਚ ਵੀ ਦੇਖੀਏ ਕਿ ਜਿਹੜੀਆਂ ਅਥਾਰਟੇਰੀਅਨ ਕਿਸਮ ਦੀਆਂ ਸਰਕਾਰਾਂ ਨੇ, ਜਿਹੜੀਆਂ ਕਿ ਆਉਂਦੀਆਂ ਤਾਂ ਚੁਣ ਕੇ ਹੈਗੀਆਂ ਨੇ ਵੋਟ ਦੇ ਰਾਹੀਂ, ਪਰ ਉਹਨਾਂ ਦਾ ਕਰੈਕਟਰ ਤਾਨਾਸ਼ਾਹੀ ਹੈ, ਚਾਹੇ ਉਹ ਸੂਬਿਆਂ ਦੇ ਵਿੱਚ ਹੋਣ, ਚਾਹੇ ਉਹ ਤੁਹਾਡੇ ਮੁਲਕ ਦੇ ਵਿੱਚ ਹੋਣ। ਮੁਲਕ ਵਾਲੀ ਤੋਂ ਵੱਧ ਖਤਰਾ ਹੁੰਦਾ ਕਿਉਂਕਿ ਉਹ ਮੇਨ ਸੱਤਾ ਦੇ ਉੱਤੇ ਬੈਠੀ ਹੁੰਦੀ ਹੈ। ਤੇ ਉਸੇ ਹੀ ਢੰਗ ਦੇ ਉੱਤੇ ਜਿਹੜੀ ਸਾਡੀ ਸੂਬਾ ਸਰਕਾਰ ਵੀ ਚੱਲ ਰਹੀ ਹੈ, ਜਿਹੜਾ ਕੇਂਦਰ ਵਾਲੀ ਸਰਕਾਰ ਦਾ ਢੰਗ ਹੈਗਾ, ਪੁਲਿਸ ਉਹਦੇ ਅੰਡਰ ਹੁੰਦੀ ਹੈ, ਉਹਨੂੰ ਤਾਕਤਾਂ ਦੇ ਦਿੱਤੀਆਂ ਇਸ ਲਈ ਕਿ ਅਸੀਂ ਜੀ ਆਹ ਕੰਮ ਕਰ ਰਹੇ ਹਾਂ। ਪਤਾ ਨਹੀਂ ਇਹ ਇੱਕ ਮੀਡੀਆ ਰਾਹੀਂ ਵੀ ਪ੍ਰਵਚਨ ਬਣਾਇਆ ਗਿਆ, ਸਾਡੇ ਮੁਲਕ 'ਚ ਵੀ, ਸੂਬੇ 'ਚ ਵੀ ਬਣਾਇਆ ਜਾ ਰਿਹਾ, ਕਿਉਂਕਿ ਸੂਬੇ ਦਾ ਕੋਈ ਮੀਡੀਆ ਨੂੰ ਕਾਊਂਟਰ ਨਹੀਂ ਕਰ ਰਿਹਾ ਕਿ ਦੇਖੋ ਜੀ ਪੁਲਿਸ ਨੇ ਚੱਕ ਤੇ ਫੱਟੇ, ਪੁਲਿਸ ਬੜੀ ਸਖਤ ਹੋਣੀ ਚਾਹੀਦੀ ਹੈ, ਪੁਲਿਸ ਨੇ ਸਖਤੀ ਨਾਲ ਕੰਮ ਕਰਾ ਦਿੱਤਾ, ਸਖਤੀ ਨਾਲ ਹੀ ਸਾਰਾ ਕੁਝ ਸੁਧਰ ਜਾਊਗਾ। ਇਹ ਧਾਰਨਾ ਅਸਲ ਵਿੱਚ ਇਸ ਤਰ੍ਹਾਂ ਦੀਆਂ ਅਥਾਰਟੇਰੀਅਨ ਜਿਹੜੀਆਂ ਸਰਕਾਰਾਂ, ਉਹਨਾਂ ਨੂੰ ਮਜ਼ਬੂਤ ਵੀ ਕਰਦੀ ਹੈ, ਉਹਨਾਂ ਦੇ ਪ੍ਰਵਚਨ ਨੂੰ ਮਜ਼ਬੂਤ ਕਰਦੀ ਹੈ। ਪੁਲਿਸ ਨੂੰ ਵੱਧ ਅਧਿਕਾਰਾਂ ਦਾ, ਦੇਖੋ ਮੈਨੂੰ ਲੱਗਦਾ ਜੇ ਪੰਜਾਬ 'ਚੋਂ ਕੋਈ ਇਹ ਬੰਦਾ ਕਹੇ ਵੀ ਪੁਲਿਸ ਦੇ ਕੋਲ ਬੜੇ ਅਧਿਕਾਰ ਹੋਣੇ ਚਾਹੀਦੇ, ਇਹਨਾਂ ਸੁਧਰ ਜੂ ਪੰਜਾਬ ਦਾ, ਜਿਹੜਾ ਬੰਦਾ ਪੰਜਾਬ ਦਾ ਜਾਇਆ ਵਾ ਜਾਂ ਜਿਹਨੇ ਪੰਜਾਬ ਦੇ ਵਿੱਚ ਰਹਿੰਦਾ, ਰਹਿਤਲ ਨਾਲ ਜੁੜਿਆ, ਮੈਨੂੰ ਲੱਗਦਾ ਉਹ ਇਹ ਗੱਲ ਕਿਵੇਂ ਕਹਿ ਸਕਦਾ, ਮੇਰੇ ਲਈ ਬੜੀ ਹੈਰਾਨੀ ਦੀ ਗੱਲ ਹੈ, ਕਿਉਂਕਿ ਪੰਜਾਬ ਨੇ ਪੁਲਿਸ ਨੂੰ ਵੱਧ ਅਧਿਕਾਰਾਂ ਦੇ ਦੌਰ ਦੇ ਵਿੱਚ ਭੁਗਤਿਆ ਹੋਇਆ ਕਿ ਕਿਵੇਂ ਜਿਹੜੇ ਪੁਲਿਸ ਵੱਲੋਂ ਹਿਰਾਸਤ ਵਿੱਚ ਤਸ਼ੱਦਦ ਕੀਤੇ ਜਾਂਦੇ ਰਹੇ ਨੇ, ਉਹਨਾਂ ਨੂੰ ਮਾਰਿਆ ਜਾਂਦਾ ਰਿਹਾ ਹੈਗਾ। ਅੱਤਵਾਦ ਦੇ ਸਮੇਂ ਅੱਤਵਾਦ ਦੇ ਨਾਂ ਥੱਲੇ ਸਿੱਖ ਨੌਜਵਾਨਾਂ ਨੂੰ ਮਾਰਿਆ ਜਾਂਦਾ ਰਿਹਾ, ਇਹ ਸਭ ਕੁਝ ਚੱਲਦਾ ਰਿਹਾ ਪੰਜਾਬ ਦੇ ਵਿੱਚ। ਅੱਛਾ, ਇਸ ਤੋਂ ਬਿਨਾਂ ਜਿਹੜੇ ਛੋਟੇ-ਮੋਟੇ ਉਹ ਅਧਿਕਾਰ, ਉਹ ਤੋਂ ਬਾਅਦ ਵਿੱਚ ਜੇ ਆਪਾਂ 90 ਦੇ ਦੌਰ ਦੇ ਬਾਅਦ ਚੋਂ ਬਾਅਦ ਚ ਨਿਕਲ ਜਾਈਏ ਤਾਂ ਫਿਰ ਦੂਜੀਆਂ ਸਰਕਾਰਾਂ ਜਿਵੇਂ ਆਈਆਂ, ਅਕਾਲੀ ਦਲ ਦੀਆਂ ਆਈਆਂ। ਅਕਾਲੀ ਦਲ ਦਾ ਜਿਹੜਾ 10 ਸਾਲ ਦਾ ਰਾਜ ਹੈ, ਉਹਦੇ ਵਿੱਚ ਲੋਕਲ ਗੁੰਡਾਗਰਦੀ ਆ, ਜਿਹੜੇ ਸਾਰੇ ਗੈਂਗਸਟਰ ਵਗੈਰਾ ਪਨਪੇ। ਹਾਲਾਂਕਿ ਗੈਂਗਸਟਰਾਂ ਦਾ ਪਹਿਲੀ ਵਾਰ ਆਗਮਨ ਤਾਂ ਸੀ ਕੈਪਟਨ ਦੀ ਜਿਹੜੀ 2002 ਵਾਲੀ ਸਰਕਾਰ ਦੇ ਵੇਲੇ ਦੇਖਿਆ ਵੀ ਇੱਕ ਮੰਤਰੀ ਦੇ ਬਾਰੇ ਚਰਚਾ ਸੀ ਵੀ ਇਹਦੇ ਕੋਲ ਇਹੋ ਜਿਹੇ ਗੈਂਗਸਟਰ ਪਾਲੇ ਹੋਏ ਨੇ, ਤੇ ਉਸ ਤੋਂ ਬਾਅਦ ਵਿੱਚ ਅਕਾਲੀ ਸਰਕਾਰ ਦੇ ਵਿੱਚ ਵਧਿਆ ਹੈਗਾ, ਉਹਦੇ ਵਿੱਚ ਪੁਲਿਸ ਵੀ ਉਹਨਾਂ ਨਾਲ ਖੜੀ ਹੁੰਦੀ ਹੈ, ਹੋਰ ਵੀ ਉਹ ਚੱਲਦਾ ਚੱਲਦਾ ਜਿਹੜਾ ਉਹ ਚੱਲਿਆ। ਹੁਣ ਮਸਲਾ ਇਹ ਹੈਗਾ ਕਿ ਗੱਲਾਂ ਦੀ ਜੜ ਤਾਂ ਹੈਗੀ ਆ ਵੀ ਇਹ ਚਾਹੇ ਕੋਈ ਗੈਂਗਸਟਰ ਹੈ, ਚਾਹੇ ਨਸ਼ਾ ਤਸਕਰ ਆ, ਇਹਨਾਂ ਦੀ ਜਿਹੜੀ ਇੱਕ ਚੇਨ ਆ, ਉਹ ਇੱਕ ਜਿਹੜੀਆਂ ਲੀਡਰਾਂ ਨਾਲ, ਜਿਹੜੀ ਸਿਆਸਤਦਾਨਾਂ ਨਾਲ ਕਿਵੇਂ ਜੁੜੀ ਹੈ, ਉਹ ਚੀਜ਼ ਨੂੰ ਸਮਝਣ ਦੀ ਲੋੜ ਆ। ਤੁਸੀਂ ਇੱਥੇ ਛੋਟੇ-ਮੋਟੇ ਜਿਹੜੇ ਬੰਦਿਆਂ ਨੂੰ ਫੜ ਕੇ ਇਹਨਾਂ ਨੂੰ ਇਹ ਐਂ ਬਣਾ ਕੇ ਪੇਸ਼ ਕਰ ਰਹੇ ਹੋ ਕਿ ਪਤਾ ਨਹੀਂ ਅਸੀਂ ਕਿੱਡੀ ਵੱਡੀ ਮੱਲ ਮਾਰ ਲਈ, ਇਹ ਮੈਨੂੰ ਲੱਗਦਾ ਲੋਕਾਂ ਨੂੰ ਵੀ ਗੁੰਮਰਾਹ ਕਰਨ ਵਾਲੀ ਗੱਲ ਹੈ।
ਜੀ, ਤੁਸੀਂ ਕਹਿ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਜੋ ਘਟਨਾਵਾਂ ਵਾਪਰ ਰਹੀਆਂ ਨੇ, ਫਿਰ ਭਾਵੇਂ ਐਨਕਾਊਂਟਰ ਹੋ ਰਿਹਾ, ਉਹਦੇ ਨਾਲ ਤੁਸੀਂ ਕਹਿ ਰਹੇ ਹੋ ਲੋਕ ਗੁੰਮਰਾਹ ਹੋ ਰਹੇ ਆ, ਪਰ ਕਿਤੇ ਨਾ ਕਿਤੇ ਇਹ ਡੈਟਰੈਂਟ ਵਜੋਂ ਕੰਮ ਨਹੀਂ ਕਰੂਗਾ? ਜੇਕਰ ਇਸ ਤਰੀਕੇ ਦੇ ਨਾਲ ਪੁਲਿਸ ਦੀ ਸਖਤਾਈ ਦੇਖਣ ਨੂੰ ਮਿਲਦੀ ਹੈ ਤਾਂ ਗੈਂਗਸਟਰ ਨੇ ਇੱਥੇ ਜਾਂ ਨਸ਼ਾ ਤਸਕਰ ਨੇ, ਉਹਨਾਂ ਦੇ ਮਨ 'ਚ ਡਰ ਵੀ ਤਾਂ ਬੈਠਦਾ ਨਾ ਕਿ ਯਾਰ ਜੇ ਕੁਝ ਗਲਤ ਕਰਾਂਗੇ ਵੀ ਪਰਿਵਾਰ ਵੀ ਉੱਜੜੂਗਾ, ਘਰ ਵੀ ਢਾਇਆ ਜਾਊਗਾ।
ਅਸਲ ਵਿੱਚ ਦੋ ਤਿੰਨ ਢੰਗ ਹੁੰਦੇ ਨੇ, ਇਹਨੂੰ ਦੋ ਚੀਜ਼ਾਂ ਨਾਲ ਦੇਖਿਆ ਜਾਂਦਾ ਹੈ। ਵੈਸੇ ਜਿਹੜਾ ਇਹਨੂੰ ਚਲੋ ਆਪਾਂ ਐਂ ਦੇਖ ਲੈਂਦੇ ਆ, ਪਹਿਲੀ ਗੱਲ ਤਾਂ ਜਿਹੜਾ ਗੈਂਗਸਟਰ ਵਗੈਰਾ ਨੇ ਨਾ, ਉਹ ਆਪਣੇ ਆਪ ਹਵਾ ਚੋਂ ਨਹੀਂ ਬਣ ਪਏ। ਇਹ ਨਹੀਂ ਕਿ ਆਪਾਂ ਜੇ ਮੰਨ ਲਓ ਆਪਾਂ ਦੋ ਜਾਣੇ ਆ, ਆਪਾਂ ਦੋ ਜਾਣਿਆਂ ਨੇ ਪਲੈਨਿੰਗ ਬਣਾ ਲਈ ਵੀ ਚੱਲ ਹੁਣ ਆਪਾਂ ਵੀ ਆ ਪੁੱਠੇ ਸਿੱਧੇ ਕੰਮਾਂ 'ਚ ਪੈਂਦੇ ਆ, ਇਹਦੇ ਵਿੱਚ ਬੜਾ ਫਾਇਦਾ ਨਹੀਂ।
ਬੰਦਾ ਉਹੀ ਉਹਨਾਂ ਕੰਮਾਂ 'ਚ ਪੈਂਦਾ ਜਦੋਂ ਉਹਨਾਂ ਨੂੰ ਉੱਪਰ ਕੋਈ ਪੋਲੀਟੀਕਲ ਸਪੋਰਟ ਹੁੰਦੀ ਹੈ। ਉਹ ਪੋਲੀਟੀਕਲ ਸਪੋਰਟ ਵਾਲੀ ਨੂੰ ਤਾਂ ਤੁਸੀਂ ਹੱਥ ਪਾ ਹੀ ਨਹੀਂ ਰਹੇ ਹੈਗੇ। ਉਹਦੇ ਵਿੱਚੋਂ ਸੱਤਾਧਾਰੀਆਂ ਦੀ ਵੀ ਹੋ ਸਕਦੀ ਹੈ, ਗੈਰ ਸੱਤਾਧਾਰੀਆਂ ਦੀ ਵੀ ਹੁੰਦੀ ਹੈ, ਸੱਤਾਧਾਰੀਆਂ ਦੀ ਵੱਧ ਹੁੰਦੀ ਹੈ, ਉਹ ਸਮੇਂ-ਸਮੇਂ ਤੇ ਆਉਂਦੀ ਹੈ। ਇੱਕ ਤਾਂ ਸਰਕਾਰ ਉਹਨੂੰ ਕਦੇ ਨਹੀਂ ਹੱਥ ਪਾਉਂਦੀ, ਨਾ ਹੀ ਉਹ ਪਾਏਗੀ, ਕਿਉਂਕਿ ਜਦੋਂ ਤੁਸੀਂ ਉਹਨੂੰ ਪਾਓਗੇ ਫਿਰ ਬਹੁਤ ਕੁਝ ਆਪਦਾ ਵੀ ਹੀਜ ਪਿਆਜ ਨੰਗਾ ਹੋ ਜਾਂਦਾ। ਫਿਰ ਦੂਸਰਾ ਮਸਲਾ ਇਹ ਆ ਜਾਂਦਾ ਕਿ ਵੀ ਕੀ ਜਿਹੜੀ ਇੱਕ ਧਾਰਨਾ ਹੈਗੀ ਹੈ ਵੀ ਕੀ ਕਾਨੂੰਨ ਸਖਤ ਹੈਗਾ, ਉਹਦੇ ਨਾਲ ਅਪਰਾਧੀ ਡਰ ਜਾਣਗੇ। ਦੁਨੀਆ ਪੱਧਰ ਦੇ ਉੱਤੇ ਨਾ ਦੋ ਤਿੰਨ ਢੰਗ ਹੈਗੇ ਨੇ ਸਜ਼ਾਵਾਂ ਦੇ, ਉਹ ਲੌਜਿਕ ਹੈ। ਇੱਕ ਤਾਂ ਜਿਹੜੀ ਸਜ਼ਾ ਹੈਗੀ ਆ ਉਹ ਬਦਲੇ ਦੀ ਭਾਵਨਾ ਨਾਲ ਦਿੱਤੀ ਜਾਵੇ ਵੀ ਇਹਨੇ ਮੇਰਾ ਕਤਲ ਕਰਤਾ, ਇਹ ਮੇਰੇ ਬੰਦੇ ਦਾ ਕਤਲ ਕਰਤਾ, ਮੈਂ ਇਹਦਾ ਵੀ ਕਤਲ ਕਰਨਾ। ਉਹ ਸਮੰਤੀ ਯੁੱਗ ਦੀ ਤਾਂ ਵਿਵਸਥਾ ਹੋ ਸਕਦੀ ਹੈ ਬਦਲੇ ਦੀ ਭਾਵਨਾ ਵਾਲੀ। ਦੂਜਾ ਹੁੰਦਾ ਡਰ ਪੈਦਾ ਕਰਨਾ। ਡਰ ਵਾਲੀ ਜਿਹੜੀ ਵਿਧੀ ਹੈ, ਵਿਧਾਨ ਹੈ ਜਿਹੜਾ, ਉਹਦੀ ਬਹੁਤ ਸਾਰੇ ਜਮਹੂਰੀ ਲੋਕ ਮੁਖਾਲਫਤ ਕਰ ਰਹੇ ਨੇ ਕਿ ਅਪਰਾਧੀ ਨੂੰ ਕਦੇ ਵੀ ਤੁਸੀਂ ਡਰ ਰਾਹੀਂ ਨਹੀਂ ਸੁਧਾਰ ਸਕਦੇ। ਇੱਕ ਹੁੰਦਾ ਕਿ ਜਿਹਦੇ ਰਾਹੀਂ ਉਹਦੇ ਵਿੱਚ ਕੋਈ ਸੁਧਾਰ ਹੋਵੇ, ਵਕਤੀ ਸਜ਼ਾ ਉਹ ਦਿੱਤੀ ਜਾਵੇ। ਤਾਂ ਹੀ ਤੁਸੀਂ ਦੇਖਿਆ ਵੀ ਜੇਲ੍ਹਾਂ ਨੂੰ ਸੁਧਾਰ ਘਰ ਲਿਖਿਆ ਹੁੰਦਾ, ਹਾਲਾਂਕਿ ਉਹ ਸੁਧਾਰ ਘਰ ਹੈਗੀਆਂ ਕਿ ਨਹੀਂ ਹੈਗੀਆਂ ਵੱਡਾ ਵੱਖਰਾ ਵਿਸ਼ਾ, ਉਹ ਸੁਧਾਰ ਘਰ ਨੇ, ਉਹ ਵਿਗਾੜ ਘਰ ਨੇ ਜਾਂ ਉਹ ਬਘਿਆੜ ਘਰ ਨੇ, ਉਹ ਵੱਖਰਾ ਵਿਸ਼ਾ।
ਸੁਧਾਰ ਕਰਕੇ ਆ ਜਾਂਦਾ, ਵਿਗਾੜ ਘਰ ਨੇ।
ਲੇਕਿਨ ਜੋ ਜਮਹੂਰੀ ਮੁਲਕ ਨੇ ਜਿੱਥੇ ਡੈਮੋਕ੍ਰੇਸੀ ਵਿਕਸਿਤ ਹੋਈ ਹੁੰਦੀ ਆ, ਉੱਥੇ ਜਿਹੜਾ ਇੱਕ ਸਜ਼ਾ ਦਾ ਮਕਸਦ ਹੁੰਦਾ ਵੀ ਬੰਦੇ ਦੇ ਵਿੱਚ ਕੋਈ ਹਕੀਕੀ ਸੁਧਾਰ ਹੋਵੇ। ਡੈਮੋਕ੍ਰੇਸੀ ਹੁੰਦੀ ਇਸ ਲਈ ਕਿਉਂਕਿ ਡੈਮੋਕ੍ਰੇਸੀ ਇਹ ਮੰਨ ਕੇ ਚੱਲਦੀ ਆ ਵੀ ਜਿਹੜਾ ਉਹਦਾ ਪ੍ਰਵਚਨ ਆ ਡੈਮੋਕ੍ਰੇਸੀ ਦਾ ਕਿ ਬੰਦਾ ਆਪਣੇ ਆਪ ਨਹੀਂ ਕੋਈ ਵਿਗੜਦਾ। ਮਤਲਬ ਮੰਨ ਲਓ ਕੋਈ ਬਲਾਤਕਾਰੀ ਹੈ, ਉਹ ਕੋਈ ਬਲਾਤਕਾਰੀ ਆਏ ਨਹੀਂ ਕਿ ਉਹਦੇ ਅੰਦਰ ਕੋਈ ਚੀਜ਼ ਪਈ ਹੈ, ਉਹਨੂੰ ਇੱਕ ਸੁਸਾਇਟੀ ਨੇ ਉਸ ਤਰ੍ਹਾਂ ਦਾ ਬਣਾਇਆ ਹੈ, ਉਹ ਇੱਕ ਸਫਰ ਕੀਤਾ ਹੈਗਾ, ਤੇ ਉਹਦੇ ਲਈ ਫਿਰ ਉਹਨੂੰ ਇੱਕ ਮੌਕਾ ਦਿੱਤਾ ਜਾਵੇ ਕਿ ਉਹ ਉਹਦੇ ਵਿੱਚ ਕੋਈ ਵਕਤੀ ਸੁਧਾਰ ਹੋਵੇ ਜਾਂ ਉਹਦੇ ਲਈ ਸਜ਼ਾ ਵੀ ਹੁੰਦੀ ਹੈ ਉਹਦੇ ਵਿੱਚ, ਪਰ ਉਹ ਸਜ਼ਾ ਜਿਹੜੀ ਆ ਉਹ ਸੁਸਾਇਟੀ ਲਈ ਕੋਈ ਪੋਜ਼ਿਟਿਵ ਹੋਵੇ, ਇਹ ਨਾ ਹੋਵੇ। ਅਸੀਂ ਹੋਰ ਵੀ ਦੇਖਿਆ, ਅਸੀਂ ਇਹ ਦੇਖਿਆ ਕਿ ਮੰਨ ਲਓ ਕਿ ਜਿਵੇਂ ਇੱਕ ਛੋਟੀ ਜਿਹੀ ਉਦਾਹਰਣ ਹੈ ਵੀ ਜਿਨ੍ਹਾਂ ਮੁਲਕਾਂ ਦੇ ਵਿੱਚ ਬਹੁਤ ਸਖਤ ਸਜ਼ਾਵਾਂ ਹੈਗੀਆਂ ਨੇ, ਉਹਨਾਂ ਵਿੱਚ ਕੋਈ ਵਕਤੀ ਤੌਰ ਤੇ ਸੁਧਾਰ ਨਹੀਂ ਹੋਇਆ ਅਪਰਾਧ ਦੇ ਵਿੱਚ, ਚਾਹੇ ਉਹ ਰੇਪ ਹੋਣ, ਚਾਹੇ ਇੱਦਾਂ ਦੇ ਜਿਹੜੇ ਹੈਗੇ ਆ ਗੈਂਗਵਾਰ ਹੋਣ, ਉਹਨਾਂ ਵਿੱਚ ਵੀ ਕੋਈ ਕਮੀ ਨਹੀਂ ਆਈ। ਇਹ ਤਾਂ ਇੱਕ ਔਥੈਂਟਿਕ ਡਾਟਾ ਪਿਆ ਹੈਗਾ। ਇਸੇ ਕਰਕੇ ਹੀ ਬਹੁਤ ਸਾਰੇ ਮੁਲਕਾਂ ਦੇ ਵਿੱਚੋਂ ਇਹ ਆਵਾਜ਼ ਵੀ ਉੱਠਦੀ ਹੈ ਵੀ ਜਿਨ੍ਹਾਂ ਮੁਲਕਾਂ ਦੇ ਵਿੱਚ ਫਾਂਸੀ ਦੀ ਸਜ਼ਾ ਹੈਗੀ ਉਹ ਫਾਂਸੀ ਦੀ ਸਜ਼ਾ ਖਤਮ ਕੀਤੀ ਜਾਵੇ। ਹੁਣ ਮਸਲਾ ਇਹ ਹੈਗਾ ਕਿ ਸਾਡਾ ਮੁਲਕ ਅਸੀਂ ਦਾਅਵਾ ਕਰਦੇ ਹਾਂ ਕਿ ਜਮਹੂਰੀ ਮੁਲਕ ਹੈਗਾ। ਇੱਕ ਤਾਂ ਹੁਣ ਉਹ ਜਿਹੜੀ ਜਮਹੂਰੀ ਮੁਲਕ ਨੂੰ ਖਤਮ ਕਰਨ ਲਈ ਹੀ ਜਿਹੜਾ ਉਹਦੇ ਅੰਦਰੋਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਪੈਦਾ ਕੀਤੀਆਂ ਜਾ ਰਹੀਆਂ ਹੋ ਰਹੀਆਂ। ਤੁਸੀਂ ਦੇਖੋ ਕਿ ਸੱਤਾਧਾਰੀ ਜਿਹੜੀ ਸੈਂਟਰ ਸਰਕਾਰ ਆ ਉਹ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ ਜਿਹੜੀਆਂ ਕਿ ਕਨਸਟੀਟਿਊਸ਼ਨ ਦੇ ਉਲਟ ਹੈ। ਜੇ ਇਹਨੂੰ ਪੰਜਾਬ ਸਰਕਾਰ ਦੇ ਐਂਗਲ ਤੋਂ ਦੇਖਣਾ ਹੋਵੇ, ਪੰਜਾਬ ਸਰਕਾਰ ਦਾ ਜਿਹੜਾ ਕੋਈ ਵੀ ਪ੍ਰਵਚਨ ਹੈ ਤੁਹਾਨੂੰ ਇਸ ਤਰ੍ਹਾਂ ਦਾ ਨਹੀਂ ਨਜ਼ਰ ਆਏਗਾ ਭਗਵੰਤ ਮਾਨ ਦੀ ਸਰਕਾਰ ਦਾ ਜਿਹੜੀ ਕਿ ਬੀਜੇਪੀ ਤੋਂ ਵੱਖਰਾ ਹੋਵੇ। ਚਾਹੇ ਜੀ ਕਿ ਅੰਦੋਲਨ ਕਰਨ ਵਾਲੇ ਕਿਸਾਨ ਹੈ ਜੀ, ਇਹ ਤਾਂ ਜੀ ਵਿਹਲੇ ਨੇ, ਇਹ ਤਾਂ ਜੀ ਦੂਜੇ ਦਿਨ ਬਾਅਦ ਅੰਦੋਲਨ ਕਰਨਾ। ਕਿਸੇ ਵੀ ਅੰਦੋਲਨ ਕਰਨਾ ਲੋਕਤੰਤਰ ਦੇ ਵਿੱਚ ਜਿਹੜੀ ਸਭ ਤੋਂ ਅਹਿਮ ਚੀਜ਼ ਹੁੰਦੀ ਆ, ਉਹਨੂੰ ਜੋ ਤੁਸੀਂ ਇਹ ਕਹਿ ਦੋ ਫਿਰ ਅੱਛਾ ਫਿਰ ਬੋਲਣਾ ਝੂਠ ਹੈ, ਇਹਨਾਂ ਨੇ ਤਾਂ ਜੀ ਫਲਾਨੇ ਹੋਟਲ 'ਚ ਹਿੱਸੇਦਾਰੀ ਹੈ ਫਲਾਨਾ, ਸਬੂਤ ਕੀ ਹੈ ਤੁਹਾਡੇ ਕੋਲ? ਸਰਕਾਰ ਦਾ ਕੰਮ ਹੈ ਸਬੂਤ ਲਿਆ ਕੇ ਪੇਸ਼ ਕਰਨਾ, ਫਿਰ ਉਹਨਾਂ ਨੂੰ ਉਹਦੇ ਉੱਤੇ ਬਣਦੀ ਕਾਰਵਾਈ ਦੇ ਲਈ ਉਹ ਕਰਨਾ। ਤੇ ਤੁਸੀਂ ਇੱਕ ਜਬਲੀ ਮਾਰ ਦਿੰਦੇ ਹੋ, ਜਿਵੇਂ ਕਿ ਸੈਂਟਰ ਵਾਲੀ ਬੀਜੇਪੀ ਦੇ ਲੀਡਰ ਮਾਰ ਦਿੰਦੇ ਨੇ, ਉਹ ਤੇ ਹੁੰਦਾ ਕੁਛ ਨਹੀਂ, ਲਾਲਾ ਲਾਲਾ ਹੋ ਜਾਂਦੀ ਹੈ, ਮੀਡੀਆ ਵਿੱਚ ਸੁਰਖੀ ਆ ਜਾਂਦੀ ਹੈ ਤੇ ਉਹ ਧਿਰ ਜਿਹੜੀ ਪ੍ਰੋਟੈਸਟ ਕਰ ਰਹੀ ਹੁੰਦੀ ਹੈ ਉਹ ਬਦਨਾਮ ਤੁਸੀਂ ਕਰ ਦਿੰਦੇ ਆ। ਮਸਲਾ ਕੀ ਹੈ ਕਿ ਇਹ ਸਾਰਾ ਜਿਹੜਾ ਤਾਣਾ ਨਾ, ਚਾਹੇ ਉਹ ਹਿਰਾਸਤੀ ਮੌਤਾਂ ਦਾ ਜਾਂ ਹੋਰ ਹੈ, ਉਹ ਇਸ ਚੀਜ਼ ਨਾਲ ਜੁੜਿਆ ਹੋਇਆ ਜਿੱਥੇ ਦੀ ਤਾਣੀ ਹੈ ਕਿ ਇਹ ਤਾਕਤਾਂ ਨੇ ਜਿਹੜੀਆਂ, ਇਹ ਅਥਾਰਟੇਰੀਅਨ ਕਿਸਮ ਦੀਆਂ ਸਰਕਾਰਾਂ ਨੇ ਜਿਹੜੀਆਂ, ਉਹ ਲੋਕਤੰਤਰ ਦੇ ਵਿਰੋਧੀ ਨੇ। ਜਿਹੜੀਆਂ ਲੋਕਤੰਤਰ ਦੇ ਵਿਰੋਧੀ ਭਾਵਨਾ ਹੈਗੀ ਆ, ਉਹ ਅਸਲ ਵਿੱਚ ਕੇਂਦਰੀਕਰਨ ਦੇ ਹੱਕ 'ਚ ਹੁੰਦੀ ਹੈ ਵੀ ਪਾਵਰ ਦਾ ਜਿਹੜਾ ਵੱਧ ਤੋਂ ਵੱਧ ਕੇਂਦਰੀਕਰਨ ਹੋਵੇ, ਲੋਕ ਸਵਾਲ ਨਾ ਕਰਨ, ਲੋਕ ਕੋਈ ਪ੍ਰੋਟੈਸਟ ਨਾ ਕਰਨ ਤੇ ਲੋਕਾਂ ਨੂੰ ਜੀ ਇਹ ਭਰਮ ਵੀ ਪਾਇਆ ਜਾਵੇ। ਦੇਖੋ, ਲੋਕਾਂ ਦੇ ਵਿੱਚ ਨਾ, ਲੋਕ ਅਸਲ ਵਿੱਚ ਹਾਲੇ ਉਸੇ ਸਾਮੰਤੀ ਵਿਵਸਥਾ ਚੋਂ ਆਏ ਹੁੰਦੇ ਆ। ਤੁਸੀਂ ਜਦੋਂ ਆਪਣਾ ਆਈਨ, ਕਨਸਟੀਟਿਊਸ਼ਨ ਭਾਵੇਂ ਜਮਹੂਰੀ ਬਣਾ ਲਿਆ, ਉਹਦੇ ਲਈ ਇੱਕ ਪ੍ਰੈਕਟਿਸ ਦੀ ਲੋੜ ਹੁੰਦੀ ਹੈ। ਉਹ ਪ੍ਰੈਕਟਿਸ ਪੋਲੀਟੀਕਲ ਪਾਰਟੀਆਂ ਨੇ ਵੀ ਕਰਨੀ ਹੁੰਦੀ ਆ, ਉਹ ਪ੍ਰੈਕਟਿਸ ਜਿਹੜੀ ਹੈਗੀ ਆ ਪ੍ਰੈਸ਼ਰ ਗਰੁੱਪ ਨੇ ਵੀ ਕਰਨੀ ਹੁੰਦੀ ਹੈ ਕਿ ਲੋਕਾਂ ਨੂੰ ਅੱਗੇ ਨੂੰ ਲੈ ਕੇ ਜਮਹੂਰੀ ਬਣਾਇਆ ਜਾਵੇ। ਲੇਕਿਨ ਜਦੋਂ ਸਰਕਾਰਾਂ ਇਹ ਪ੍ਰਵਚਨ ਦਿੰਦੀਆਂ ਨੇ, ਕੁਝ ਲੋਕਾਂ ਦੇ ਮਨਾਂ 'ਚ ਪਈਆਂ ਹੁੰਦੀਆਂ ਨੇ ਚੀਜ਼ਾਂ ਵੀ ਹਾਂ ਯਾਰ ਕੁੱਟ ਕੇ ਹੀ ਬੰਦਾ ਸਿੱਧਾ ਹੁੰਦਾ, ਉਹ ਚੀਜ਼ ਨੂੰ ਬਲ ਮਿਲਦਾ ਫਿਰ।
ਸਰਕਾਰ ਤਾਂ ਫਿਰ ਜੀ ਕੁੱਟ ਕੇ ਸਾਰਿਆਂ ਨੂੰ ਸਿੱਧੇ ਕਰਨ ਲੱਗੀ ਹੋਈ ਆ।
ਹੂੰ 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 ਹਾਂ
ਉਹ ਐਨਕਾਊਂਟਰ ਵੀ ਹੋ ਰਿਹਾ, ਐਨਕਾਊਂਟਰ 'ਚ ਮੌਤ ਵੀ ਹੋ ਰਹੀ ਆ, ਜ਼ਖਮੀ ਵੀ ਹੋ ਰਹੇ ਆ, ਫਿਰ ਜਿਹੜਾ ਹੈਗਾ ਕਿ ਹਿਰਾਸਤੀ ਮੌਤਾਂ ਵੀ ਹੋ ਰਹੀਆਂ ਨੇ ਤੇ ਸਟਰਗਲ ਕਰਨ ਨਹੀਂ ਦੇਣੀ। ਜਦੋਂ ਇੰਨਾ ਜ਼ਿਆਦਾ ਪ੍ਰੈਸ਼ਰ ਆ ਸੁਸਾਇਟੀ ਤੇ, ਸੁਸਾਇਟੀ ਦੇ ਵਿੱਚ ਇੰਨਾ ਜ਼ਿਆਦਾ ਇੱਕ ਜਿਹੜਾ ਵੈਕਿਊਮ ਵੀ ਆ ਤੇ ਕਿਓਸ ਵੀ ਆ, ਹਨਾ, ਫਿਰ ਸਮਾਜ ਕਿਹੜੇ ਪਾਸੇ ਨੂੰ ਜਾਊਗਾ?
ਹੂੰ ਹੂੰ ਹਾਂ ਹਾਂ
ਫਿਰ ਸਮਾਜ ਖੁਦ ਕਿੱਦਾਂ ਸੋਚੇ ਵੀ ਅਸੀਂ ਇਸ ਸਾਰੇ ਕਾਸੇ ਦੇ ਵਿੱਚੋਂ ਅੱਗੇ ਕਿਵੇਂ ਨਿਕਲੀਏ? ਤੇ ਇਹਦੇ ਵਿੱਚ ਇੱਕ ਹੋਰ ਮੈਂ ਗੱਲ ਜੋੜਨਾ ਚਾਹੂੰਗਾ, ਮੀਡੀਆ ਦਾ ਰੋਲ ਇਹਦੇ ਵਿੱਚ ਕੀ ਰਹੇਗਾ?
ਹਾਂ। ਦੇਖੋ, ਮੈਂ ਨਾ ਦੂਜਾ ਸਵਾਲ ਥੋੜਾ ਸੌਖਾ, ਉਹਦੇ ਤੇ ਪਹਿਲਾਂ ਜਵਾਬ ਦੇ ਦਿੰਦਾ, ਪਹਿਲੇ ਦਾ ਬਾਅਦ ਦੇ ਦਿੰਦਾ।
ਜੀ ਜੀ ਜੀ।
ਮੀਡੀਆ ਨਾ ਕਦੇ ਵੀ ਨਾ ਕੋਈ ਅੰਦੋਲਨ ਪੈਦਾ ਨਹੀਂ ਕਰਦਾ, ਅੰਦੋਲਨ ਨੂੰ ਮਾਰਨ ਦਾ ਕੰਮ ਜ਼ਰੂਰ ਕਰਦਾ। ਤੁਸੀਂ ਦੇਖੋ, ਕਿਸਾਨ ਅੰਦੋਲਨ ਤੋਂ ਦੇਖ ਲਓ, ਕਿਸਾਨ ਅੰਦੋਲਨ ਜਿਹੜਾ ਵੱਡਾ ਮੀਡੀਆ ਸੋ ਕਾਲਡ ਸੀ, ਉਹ ਤਾਂ ਅੰਦੋਲਨ ਨੂੰ ਮਾਰ ਹੀ ਰਿਹਾ ਸੀ ਨਾ। ਚਾਹੇ ਅੰਨਾ ਅੰਦੋਲਨ ਵੇਲੇ ਦੇਖੀਏ, ਬਾਅਦ 'ਚ ਪਹਿਲਾਂ ਤਾਂ ਲੱਗਿਆ ਵੀ ਜਿਵੇਂ ਕੋਈ ਅੰਦੋਲਨ ਹੀ, ਅੰਨਾ ਅੰਦੋਲਨ ਮੀਡੀਆ ਨੇ ਖੜਾ ਕੀਤਾ, ਬਾਅਦ 'ਚ ਪਤਾ ਲੱਗਿਆ ਵੀ ਅੰਨਾ ਹੀ ਕੁਝ ਹੋਰ ਨਿਕਲਿਆ ਹੋਇਆ। ਇਹ ਸਭ ਦੋ ਛੋਟੇ ਛੋਟੇ ਉਦਾਹਰਨਾਂ ਨੇ। ਇਸੇ ਤਰ੍ਹਾਂ ਜਾਂ ਉਹਦੇ ਪਿੱਛੇ ਕੋਈ ਹੋਰ ਤਾਕਤਾਂ ਹੁੰਦੀਆਂ। ਮੀਡੀਆ ਅੰਦੋਲਨ ਨਹੀਂ ਪੈਦਾ ਕਰਦਾ, ਉਹਦਾ ਬਹੁਤਾ ਪ੍ਰਵਚਨ ਸੱਤਾਧਾਰੀ ਧਿਰ ਨਾਲ ਜੁੜਿਆ ਹੁੰਦਾ। ਜਾਂ ਫਿਰ ਐਂ ਕਹਿ ਲਓ ਜਦੋਂ ਹਕੂਮਤ ਬਹੁਤ ਜ਼ਿਆਦਾ ਕਰੂਰ ਰੂਪ ਚ ਆ ਜਾਂਦੀ ਹੈ, ਫਿਰ ਉਹ ਝੁਕ ਵੀ ਜਾਂਦਾ। ਜਿਵੇਂ ਹੁਣ ਭਾਰਤ ਪਾਕਿਸਤਾਨ ਦੀ ਜਿਹੜੀ ਸੋ ਕਾਲਡ ਜੰਗ ਲੱਗੀ ਹੋਈ ਸੀ, ਜਿਹਨੂੰ ਆਫੀਸ਼ੀਅਲ ਤੌਰ ਤੇ ਜੰਗ ਨਹੀਂ ਸੀਗੀ, ਆਪਾਂ ਉਹਨੂੰ ਸੋ ਕਾਲਡ ਜੰਗ ਤਾਂ ਕਹਿੰਦੇ ਆ।
ਐਸਕੇਲੇਸ਼ਨ।
ਹਾਂ, ਉਹਦੇ ਵਿੱਚ ਕੀ ਹੋਇਆ ਕਿ ਉਹਦੇ ਵਿੱਚ ਅਸੀਂ ਉਹ ਮੀਡੀਆ ਵੀ ਦੇਖਿਆ ਜਿਹੜਾ ਨਾਨ ਗੋਦੀ ਸੀਗਾ, ਉਹਨੂੰ ਵੀ ਇੱਕ ਜਗ੍ਹਾ ਤੇ ਆ ਕੇ ਸਮਝੌਤਾ ਕਰਨਾ ਪਿਆ। ਇਸ ਕਰਕੇ ਮੀਡੀਆ ਨੇ ਆਪਣੀ ਇੱਕ ਸਪੇਸ ਬਣਾਉਣੀ ਹੁੰਦੀ ਆ, ਜੇ ਉਹ ਸਪੇਸ ਵਿੱਚ ਉਹਨੇ ਆਪਣਾ ਕੰਮ ਕਰ ਸਕਦਾ ਹੁੰਦਾ ਉਹ, ਲੇਕਿਨ ਉਹ ਨਹੀਂ ਕਰ ਰਿਹਾ ਹੈਗਾ, ਕਿਉਂਕਿ ਉਹਦਾ ਕਾਰਨ ਹੈ ਉੱਥੇ ਕਾਰਪੋਰੇਟ ਜਗਤ ਆ ਗਿਆ, ਕਾਰਪੋਰੇਟ ਜਗਤ ਦੀ ਸਰਕਾਰਾਂ ਨਾਲ ਯਾਰੀ ਹੈਗੀ ਆ, ਉਹਨਾਂ ਦੇ ਏਜੰਡਿਆਂ ਨਾਲ ਯਾਰੀ ਹੈਗੀ ਆ। ਕਿਉਂਕਿ ਹੁਣ ਜਿਹੜਾ ਵੀ ਵੱਡੇ ਧਨਾਢ ਆ ਜਿਨ੍ਹਾਂ ਨਾਲ ਸਰਕਾਰ ਦੀ ਯਾਰੀ ਹੈ ਕੇਂਦਰ ਦੇ ਵਿੱਚ ਆਪਾਂ ਦੇਖੀਏ ਤਾਂ ਉਹਨਾਂ ਨੇ ਉਹਨਾਂ ਨੂੰ ਮਾਲਾ ਮਾਲ ਕਰਨਾ ਤੇ ਉਹਨਾਂ ਦੀਆਂ ਨੀਤੀਆਂ ਨੂੰ ਸਰਕਾਰ ਲਾਗੂ ਕਰਨ ਲਈ ਕੰਮ ਕਰ ਰਹੀ ਹੈ ਸਾਰੇ। ਉਹਨਾਂ ਨੂੰ ਇੱਕ ਏਦਾਂ ਦਾ ਵਾਤਾਵਰਨ ਚਾਹੀਦਾ। ਤੁਸੀਂ ਦੇਖੋ ਨਾ ਕਿ ਜਿਹੜੀਆਂ ਵੱਡੀਆਂ ਕੰਪਨੀਆਂ ਬਾਹਰੋਂ ਆ ਰਹੀਆਂ, ਉਹਨਾਂ ਨੂੰ ਕੋਈ ਆਪਣੀ ਫੈਕਟਰੀਆਂ ਦੇ ਵਿੱਚ ਪ੍ਰੋਟੈਸਟ ਕਰਨ ਵਾਲੇ ਨਹੀਂ ਚਾਹੀਦੇ ਹੈਗੇ। ਉਹ ਇਸ ਤਰ੍ਹਾਂ ਦੇ ਉਹਨਾਂ ਨੇ ਕਾਨੂੰਨ ਬਣਾ ਕੇ ਉਹ ਕਾਨੂੰਨ ਸਖਤ ਕਰ ਦਿੱਤੇ। ਲੇਬਰ ਕਾਨੂੰਨ ਕਿੰਨੇ ਐਸੀ ਤੈਸੀ ਕੀਤੀ ਪਈ ਹੈ ਇਹਨਾਂ 10-11 ਸਾਲਾਂ ਦੇ ਵਿੱਚ। ਇੱਕ ਤਾਂ ਇਹ ਚੀਜ਼ ਹੈਗੀ ਹੈ, ਮੀਡੀਆ ਉਹਨਾਂ ਨਾਲ ਹੀ ਜੁੜਿਆ ਹੋਇਆ, ਵੱਡਿਆਂ ਨਾਲ। ਦੂਜਾ ਹੈਗਾ ਵੀ ਇਸ ਹਾਲਤ ਦੇ ਵਿੱਚ ਕੀ ਕਰੇ ਸੁਸਾਇਟੀ। ਦੇਖੋ, ਓਵਰਆਲ ਪੂਰਾ ਇੱਕ ਤੇ ਵਰਲਡ ਸੰਕਟ ਹੈ, ਜਿਹੜਾ ਡੈਮੋਕ੍ਰੇਸੀ ਦੀ ਜਿਹੜੀ ਸਪੇਸ ਹੈ ਨਾ, ਉਹ ਹੋ ਰਹੀ ਹੈ। ਟਰੰਪ ਆਇਆ ਹੋਇਆ, ਟਰੰਪ ਨੇ ਆ ਕੇ ਉਹ ਯੂਨੀਵਰਸਿਟੀਆਂ ਦੀ ਗ੍ਰਾਂਟ ਦੇ ਵਿੱਚ ਹੀ ਕੱਟ ਲਾ ਦਿੱਤਾ, ਜਿਹੜੀਆਂ ਯੂਨੀਵਰਸਿਟੀਆਂ ਉਹਦੀ ਤਨਕੀਦ ਕਰਦੀਆਂ ਨੇ, ਉਹਦੇ ਆਲੋਚਨਾ ਕਰਦੀਆਂ ਨੇ। ਇਸੇ ਤਰ੍ਹਾਂ ਇੰਡੀਆ 'ਚ ਵੀ ਅਸੀਂ ਦੇਖ ਰਹੇ ਹਾਂ। ਇਹਦੇ ਵਿੱਚ ਜਿਹੜੀਆਂ ਧਿਰਾਂ ਨੇ, ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ, ਉਹਨਾਂ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਵੀ ਕਿਵੇਂ ਉਹ ਆਪਣੇ ਮਸਲੇ ਨੂੰ ਲੈ ਕੇ ਏਕਾ ਕਰਕੇ, ਘੱਟੋ ਘੱਟ ਜੇ ਤੁਹਾਡੇ ਵਿੱਚ ਡਿਫਰੈਂਸਸ ਨੇ ਤਾਂ ਮਿਨੀਮਮ ਮੁੱਦਿਆਂ ਦੇ ਉੱਤੇ ਉਹ ਲੜਨ। ਹੁਣ ਪੰਜਾਬ 'ਚ ਇੱਕ ਚੀਜ਼ ਬੜੀ ਦੇਖਣ ਵਾਲੀ ਆ। ਪੰਜਾਬ 'ਚ ਵੀ ਜਿੱਥੇ ਨਾ ਪਹਿਲਾਂ ਵਿਦਿਆਰਥੀ ਜਥੇਬੰਦੀਆਂ ਹੁੰਦੀਆਂ ਸੀ, ਹੁਣ ਉਹ ਉਸ ਤਰ੍ਹਾਂ ਦੀਆਂ ਉਹ ਪਾਵਰਫੁਲ ਨਹੀਂ ਰਹੀਆਂ। ਪੂਰੇ ਮੁਲਾਜ਼ਮ ਜਥੇਬੰਦੀਆਂ ਬਹੁਤ ਤਕੜੀਆਂ ਰਹੀਆਂ, ਇੱਕ ਅੱਧੀ ਜਥੇਬੰਦੀ ਨੂੰ ਛੱਡ ਕੇ ਹੋਰ ਕੋਈ ਓਡੀ ਐਕਟਿਵ ਨਹੀਂ ਹੈਗੀ। ਲੈ ਦੇ ਕੇ ਸਾਡੇ ਕੋਲ ਕਿਸਾਨੀ ਧਿਰਾਂ ਬਚੀਆਂ ਹੈਗੀਆਂ, ਉਹਨਾਂ ਦੀਆਂ ਬਹੁਤ ਸਾਰੀਆਂ ਸੀਮਾਵਾਂ ਨੇ, ਬਹੁਤ ਸਾਰੀਆਂ ਗੱਲਾਂ ਨਾਲ ਕੋਈ ਸਹਿਮਤ ਨਹੀਂ ਹੋ ਸਕਦਾ, ਪਰ ਇੱਕ ਚੀਜ਼ ਹੈ ਕਿ ਅੱਜ ਦੀ ਘੜੀ 'ਚ ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ, ਉਹ ਇੱਕ ਫਾਈਟ ਕਰਨ ਵਾਲੀ ਫੋਰਸਸ ਨੇ। ਉਹ ਇਕੱਲੇ ਆਪਣੀਆਂ ਮੰਗਾਂ ਲਈ ਨਹੀਂ ਲੜਦੀਆਂ ਹੈਗੀਆਂ, ਉਹ ਬਹੁਤ ਸਾਰੀਆਂ ਜਮਹੂਰੀ ਮੰਗਾਂ ਲਈ ਵੀ ਲੜਦੀਆਂ। ਤੁਸੀਂ ਦੇਖਿਆ ਕਿ ਆ ਭਾਰਤ ਪਾਕਿਸਤਾਨ ਤਣਾਅ ਦੌਰਾਨ ਸ਼ਾਂਤੀ ਲਈ ਜਿਹੜੇ ਮਾਰਚ ਕੀਤੇ ਗਏ, ਉਹਦੇ ਵਿੱਚ ਵੀ ਕਿਸਾਨ ਨੇ, ਪਾਣੀਆਂ ਦੇ ਮੁੱਦੇ ਉੱਤੇ ਵੀ ਕਿਸਾਨ ਗੱਲ ਕਰਦੇ ਨੇ। ਹੁਣ ਪੰਜਾਬ ਸਰਕਾਰ ਹੁਣ ਇਹਨਾਂ ਤੋਂ ਹੀ ਔਖੀ ਹੈ। ਸੈਂਟਰ ਵੀ ਚਾਹੁੰਦੀ ਹੈ, ਸੈਂਟਰ ਵਾਲਾ ਮੋਦੀ ਵੀ ਚਾਹੁੰਦਾ ਕਿ ਇਹ ਕਿਸਾਨਾਂ ਨੂੰ ਥੋੜਾ ਜਿਹਾ ਲੋਡ ਕੀਤਾ ਜਾਵੇ ਪੰਜਾਬ ਦਿਆਂ ਨੂੰ, ਤੇ ਭਗਵੰਤ ਮਾਨ ਆਰਾਮ ਨਾਲ ਕਰੀ ਜਾ ਰਿਹਾ। ਭਗਵੰਤ ਮਾਨ ਉਹਨਾਂ ਦੀ ਮਤਲਬ ਬਿਨਾਂ ਕਹੀ ਹੋਈ ਇੱਛਾ ਜਿਹੜੀ ਹੈਗੀ ਆ ਪ੍ਰਗਟ ਕੀਤੀ ਹੋਈ, ਉਹ ਖੁਦ ਕਰ ਰਿਹਾ। ਇਸੇ ਲਈ ਕਿ ਉਹ ਕਿਸਾਨਾਂ ਨੂੰ ਉਹ ਕਦੇ ਕੁਛ ਕਹਿ ਰਿਹਾ, ਕਦੇ ਕੁਛ ਕਹਿ ਰਿਹਾ। ਰਹਿੰਦੀ ਖੁੰਦੀ ਕਸਰ ਕਿਸਾਨਾਂ ਦੀਆਂ ਜਿਹੜੀਆਂ ਯੂਨੀਅਨ ਆਪਸ ਵਿੱਚ ਟੁੱਟ ਗਈਆਂ। ਇੱਕ 2 ਸਾਲ ਦਾ, ਇੱਕ ਸਾਲ ਕੁ ਦਾ ਸੀ ਜਿਹੜਾ ਮੋਰਚਾ ਦੇਖਿਆ, ਉਹਦੇ ਲੀਡਰਸ਼ਿਪਾਂ ਦੀ ਜਿਹੜੀ ਭਰੋਸੇਯੋਗਤਾ ਦੇ ਸਵਾਲ ਖੜੇ ਹੋਏ ਆ, ਉਹਨਾਂ ਨੇ ਸ਼ੰਕੇ ਪੈਦਾ ਕਰ ਦਿੱਤੇ। ਲੇਕਿਨ ਇਹ ਸਭ ਦੇ ਬਾਵਜੂਦ ਮਤਲਬ ਕਿਸਾਨ ਜਥੇਬੰਦੀਆਂ ਹੀ ਹਾਲੇ ਪੰਜਾਬ 'ਚ ਇੱਕ ਉਹ ਜਥੇਬੰਦੀਆਂ ਸਾਨੂੰ ਨਜ਼ਰ ਆਉਂਦੀਆਂ, ਉਹਨਾਂ ਦੀਆਂ ਬਹੁਤ ਸਾਰੀਆਂ ਸੀਮਾਵਾਂ ਦੇ ਬਾਵਜੂਦ, ਬਹੁਤ ਸਾਰੀਆਂ ਘਾਟਾਂ ਦੇ ਬਾਵਜੂਦ, ਜਿਹੜੀਆਂ ਕਿ ਉਹ ਲੜਨ ਵਾਲੀਆਂ ਫੋਰਸਸ ਹੈ, ਤੇ ਸਰਕਾਰ ਉਹਨਾਂ ਨੂੰ ਹੀ ਕਿਤੇ ਨਾ ਕਿਤੇ ਟਾਰਗੇਟ ਕਰਨ ਲੱਗੀ ਹੋਈ ਹੈ।
ਇਹ ਸਾਰੇ ਕਾਸੇ ਦੇ ਵਿੱਚ ਆਪਾਂ ਦੇਖ ਰਹੇ ਹਾਂ, ਜਿੰਨੀ ਆਪਣੀ ਗੱਲਬਾਤ ਹੋਈ ਆ, ਕਿ ਜਿਹੜੀ ਜਮਹੂਰੀਅਤ ਦੀ ਸਪੇਸ ਆ, ਡੈਮੋਕ੍ਰੈਟਿਕ ਸਪੇਸ ਘਟ ਰਹੀ ਆ, ਉਹਨੂੰ ਬਹਾਲ ਕਿਵੇਂ ਕੀਤਾ ਜਾ ਸਕਦਾ?
ਬਹਾਲ ਤਾਂ ਇਹੀ ਹੈ ਕਿ ਜਿਹੜਾ ਵਿੱਚ ਦੀ ਆਪਾਂ ਗੱਲ ਕੀਤੀ ਸੀਗੀ ਕਿ ਚਾਹੇ ਤੁਹਾਡੇ ਵਿੱਚ ਜਿਹੜੀਆਂ ਲੜਨ ਵਾਲੀਆਂ ਫੋਰਸਸ ਨੇ, ਚਾਹੇ ਕੋਈ ਦਲਿਤਾਂ ਲਈ ਲੜ ਰਿਹਾ, ਚਾਹੇ ਕੋਈ ਮਾਈਨੋਰਿਟੀ ਲਈ ਲੜ ਰਿਹਾ, ਆਦੀਵਾਸੀ ਲਈ ਲੜ ਰਿਹਾ ਜਾਂ ਹੋਰ ਮਸਲਿਆਂ ਲਈ, ਬਹੁਤ ਨੇ ਹਿੰਦੁਸਤਾਨ 'ਚ ਮਸਲੇ, ਉਹ ਸਾਰੇ ਸਰਕਾਰ ਦੇ ਨਿਸ਼ਾਨੇ ਤੇ ਇੱਕੋ ਜਿਹੇ ਨੇ, ਉਹ ਨਹੀਂ ਨੇ, ਚਾਹੇ ਕਿਸਾਨੀ ਮੰਗਾਂ ਲਈ ਲੜ ਰਿਹਾ। ਤੁਸੀਂ ਇੱਕ ਤਾਂ ਆਪਣੇ ਜਿਹੜੇ ਕਾਮਨ ਉਹਨਾਂ ਮੁੱਦਿਆਂ ਲਈ ਇਕੱਠੇ ਹੋਣਾ ਜ਼ਰੂਰੀ ਹੈ। ਦੂਜੇ ਪਾਸੇ ਇੱਕ ਚੀਜ਼ ਅਸੀਂ ਹੋਰ ਦੇਖੀ ਆ, ਮੰਨ ਲਓ ਕਿ ਕਸ਼ਮੀਰ ਦੇ ਬਾਰੇ ਪ੍ਰੋਬਲਮ ਆ ਗਈ, ਬਾਕੀ ਸਾਨੂੰ ਜੀ ਕਸ਼ਮੀਰ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਾਡੀ ਮੰਗ ਤੱਕ ਹੀ ਲੈਣਾ ਦੇਣਾ ਹੈਗਾ। ਸਿੱਖਾਂ ਦੀ ਸਮੱਸਿਆ ਵੀ ਸਾਡੇ ਨਾਲ ਜੱਗੋ ਤੇਰਵੀਂ ਹੋ ਗਈ, ਅਸੀਂ ਦੂਜੇ ਤੋਂ ਕੁਝ ਨਹੀਂ ਲੈਣਾ, ਸਾਡੇ ਲਈ ਜ਼ਰੂਰ ਆ ਜਾਓ। ਇੱਦਾਂ ਨਹੀਂ ਜਮਹੂਰੀ ਲੜਾਈ ਲੜੀ ਜਾਂਦੀ ਹੁੰਦੀ। ਜਮਹੂਰੀ ਲੜਾਈ ਦੇ ਵਿੱਚ ਹੈ ਕਿ ਇੱਕ ਦਾ ਦੁੱਖ ਸਾਰਿਆਂ ਦਾ ਦੁੱਖ ਮੰਨ ਕੇ ਜਿਹੜਾ ਲੜਿਆ ਜਾਂਦਾ। ਮੰਨ ਲਓ ਕਿ ਜੇ ਸਿੱਖ ਦੇ ਉੱਤੇ ਕੋਈ ਪ੍ਰੋਬਲਮ ਆਈ ਹੈ ਤੇ ਇਹ ਲੜਨ ਵਾਲੀਆਂ ਦੂਜੀਆਂ ਫੋਰਸਸ ਦੇ ਉੱਤੇ ਵੀ ਪ੍ਰੋਬਲਮ ਹੈ। ਜੇਕਰ ਗਵਰਨਮੈਂਟ ਜਿਹੜਾ ਹੈਗਾ ਕੋਈ ਆਦੀਵਾਸੀਆਂ ਦੇ ਨਾਲ ਜਿਹੜਾ ਸਲੂਕ ਬਦਸਲੂਕੀ ਕਰ ਰਹੀ ਹੈ, ਉਹਨਾਂ ਦੇ ਅਧਿਕਾਰਾਂ ਨੂੰ ਖੋਹ ਰਹੀ ਹੈ, ਕਨਸਟੀਟਿਊਸ਼ਨ ਦਿੱਤੇ ਹੋਏ ਅਧਿਕਾਰਾਂ ਨੂੰ ਖੋਹ ਰਹੀ ਹੈ, ਉਹਨਾਂ ਦੇ ਕੁਦਰਤੀ ਪਦਾਰਥਾਂ ਦੀ ਜਿਹੜੀ ਲੁੱਟ ਕਰਕੇ ਵੱਡੀਆਂ ਵੱਡੀਆਂ ਧਨਾਢਾਂ ਨੂੰ ਦੇ ਰਹੀ ਆ, ਉੱਥੇ ਕੋਈ ਆਪਰੇਸ਼ਨ ਗ੍ਰੀਨ ਹੰਟ ਦੇ ਨਾਂ ਤੇ, ਕੋਈ ਹੋਰ ਹੰਟ ਦੇ ਨਾਂ ਤੇ ਅੱਜ ਕੱਲ੍ਹ ਵੀ ਚੱਲ ਰਿਹਾ, ਉਹ ਕਰ ਰਹੀ ਆ, ਤੇ ਉੱਥੇ ਦੂਜਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੇ ਵਿਰੁੱਧ ਆਵਾਜ਼ ਉਠਾਈ ਜਾਵੇ। ਉਹ ਆਵਾਜ਼ ਦੀ ਮੈਨੂੰ ਕਿਤੇ ਨਾ ਕਿਤੇ ਕਮੀ ਜਿਹੜੀ ਦਿਖਦੀ ਹੈ, ਉਹ ਉਦੋਂ ਹੀ ਹੋ ਸਕਦੀ ਹੈ ਜਦੋਂ ਤੁਸੀਂ ਬਾਕੀਆਂ ਦੇ ਮਸਲਿਆਂ ਨੂੰ ਵੀ ਆਪਣੇ ਮਸਲੇ ਜਿਹੜੇ ਮੰਨ ਕੇ ਲੜੋਗੇ। ਤੇ ਬਾਕੀ ਇੱਕ ਚੀਜ਼ ਹੈ ਕਿ ਜਿਹੜਾ ਸੋਸ਼ਲ ਮੀਡੀਆ ਰਾਹੀਂ ਹੁਣ ਨੈਰੇਟਿਵ ਜੇ ਬੁਣਨ ਲੱਗੇ ਹੋਏ ਨੇ, ਮੈਂ ਦੇਖਿਆ ਕਿ ਪੰਜਾਬ 'ਚ ਵੀ ਚੱਲ ਪਏ ਵੀ ਬੜੇ ਮਤਲਬ ਆਪਣੇ ਆਪ ਨੂੰ ਜਦੋਂ ਡਿਫਰੈਂਟ ਵੌਇਸ ਕਹਿਣ ਲਈ, ਜਾਂ ਹੁਣ ਪਤਾ ਨਹੀਂ ਉਹਨਾਂ ਦਾ ਨੈਰੇਟਿਵ ਕਿਤੇ ਨਾ ਕਿਤੇ ਸਟੇਟ ਨਾਲ ਮਿਲ ਜਾਂਦਾ ਜੀ। ਦੇਖੋ ਜੀ, ਪ੍ਰਾਈਵੇਟਾਈਜੇਸ਼ਨ ਤਾਂ ਬੜੀ ਵਧੀਆ ਚੀਜ਼ ਹੈ, ਠੀਕ ਹੈ, 2 ਮਿੰਟ ਲਈ ਮੰਨ ਲੈਂਦੇ ਆ, ਚਲੋ ਫਿਰ ਤੁਹਾਡੇ ਤੇ ਕਿਵੇਂ ਦਲੀਲ ਦਓ? ਦਲੀਲ ਕੁਛ ਨਹੀਂ ਹੈਗੀ, ਬਸ ਜੀ ਗੱਲ ਵੱਖਰੀ ਜਿਹੀ ਕਰਨੀ ਆ। ਇਹ ਜਿਹੜੀ ਵੱਖਰੀ ਜਿਹੀ ਗੱਲ ਕਰਨੀ ਆ, ਠਾਠੂ ਕਰਨਾ ਹੈਗਾ, ਇਹ ਨਾ ਠਾਠੂ ਵਾਲੀ ਗੱਲ ਹੈ ਨਾ, 2 ਮਿੰਟ ਲਈ ਧਿਆਨ ਖਿੱਚਣਾ, ਮਤਲਬ ਰੀਲ ਚਾਹੀਦੀ ਆ, ਰੀਲ ਵਾਲਾ ਹੀ ਮੈਟਰ ਆ ਮੇਨ ਤਾਂ। ਇਹ ਐਕਚੁਅਲੀ ਨਾ ਸੰਵਾਦ ਨੂੰ ਖਤਮ ਕਰ ਰਹੀ ਹੈ। ਜਦੋਂ ਸੰਵਾਦ ਖਤਮ ਹੁੰਦਾ ਕਿਸੇ ਸਮਾਜ ਦੇ ਵਿੱਚ, ਉੱਥੇ ਜਮਹੂਰੀਅਤ ਨੂੰ ਵੀ ਖਤਰਾ ਹੁੰਦਾ ਹੈ।
ਜੀ, ਮੈਂ ਪੰਜਾਬ ਨਾਲ ਜੋੜ ਕੇ ਅਖੀਰ ਦੇ ਵਿੱਚ ਜ਼ਰੂਰ ਗੱਲ ਕਰਨੀ ਚਾਹੂੰਗਾ, ਭਾਵੇਂ ਕਿ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰਕੇ ਉਹਦਾ ਜਿਹੜਾ ਇੱਕ ਗਲੋਬਲ ਕੰਟੈਕਸਟ ਦੇ ਵਿੱਚ ਵੀ ਗੱਲ ਕਰੀ ਆ।
ਹਾਂ ਹਾਂ
ਹੁਣ ਤੁਹਾਨੂੰ ਕੀ ਲੱਗਦਾ ਕਿ ਕੀ ਭਗਵੰਤ ਮਾਨ ਡੈਸਪਰੇਟ ਨੇ ਆਪਦੇ ਆਪ ਨੂੰ ਪ੍ਰੂਵ ਕਰਨ ਲਈ ਕਿ ਉਹ ਇੱਕ ਜਿਹੜਾ ਸਟੇਟ ਉਹਨਾਂ ਤੇ ਸਵਾਲ ਲਗਾਤਾਰ ਉੱਠਦੇ ਆ ਕਿ ਉਹ ਕਾਬਲ ਨਹੀਂ ਇਸ ਜੋ ਆਪਣੇ ਕੰਮ ਦੇ ਲਈ ਚੀਫ ਮਿਨਿਸਟਰ ਵਜੋਂ ਕਾਬਲ ਨਹੀਂ ਗੇ, ਉਹ ਆਪਣੀ ਕਾਬਲੀਅਤ ਪ੍ਰੂਵ ਕਰਨ ਦੇ ਚੱਕਰ ਦੇ ਵਿੱਚ ਇਸ ਕਿਸਮ ਦੇ ਜਿਹੜੇ ਆ ਉਹ ਸਾਰੀ ਗਵਰਨਮੈਂਟ ਇਸ ਪਾਸੇ ਨੂੰ ਜਾ ਰਹੀ ਹੈ ਕਿ ਅਸੀਂ ਨਾ ਤਾਂ ਦਿੱਲੀ ਵਾਲਿਆਂ ਤੋਂ ਚੱਲਦੇ ਆ ਕਿਤੇ ਉਹਨਾਂ ਨੇ ਟੈਗ ਲਾਉਣਾ, ਦੂਸਰਾ ਉਹਦੀ ਲਾਅ ਐਂਡ ਆਰਡਰ ਦੀ ਸਥਿਤੀ, ਅਸੀਂ ਜਿਹੜੇ ਹਾਈ ਹੈਂਡਡਨੈਸ ਨਾਲ ਯੋਗੀ ਫਾਰਮੂਲਾ ਲਾ ਕੇ ਜਿਹੜਾ ਪੰਜਾਬ ਨੂੰ ਅਸੀਂ ਉਵੇਂ ਚਲਾਵਾਂਗੇ।
ਹੂੰ ਹੂੰ
ਕੀ ਇਹ ਸਾਰੀ ਗੱਲ ਉਧਰੋਂ ਆ ਰਹੀ ਹੈ ਤੇ ਕੀ ਉਹ ਕਰ ਪਾਉਣਗੇ ਇਸ ਤਰੀਕੇ ਨਾਲ?
ਦੇਖੋ, ਜੇ ਤਾਂ ਉਹ ਆਏ ਹੁੰਦਾ ਵੀ ਉਹਨਾਂ ਨੇ ਆਪਣੇ ਸ਼ਾਖ ਸੁਧਾਰਨ ਦੀ ਹੁੰਦੀ ਨਾ, ਤਾਂ ਕੇਜਰੀਵਾਲ ਦਾ ਇੰਨਾ ਦਖਲ ਨਾ ਹੁੰਦਾ ਪੰਜਾਬ 'ਚ, ਜਾਂ ਫਿਰ ਸੈਂਟਰ ਦੀਆਂ ਜਿਹੜੀ ਨੀਤੀਆਂ ਨੇ ਉਹਦੇ ਮੁਤਾਬਕ ਨਾ ਚੱਲਦੇ ਹੁੰਦੇ। ਜ਼ਮੀਨ ਅਕਵਾਇਰ ਕਰਨੀ ਹੈ ਜੀ, ਕਾਹਦੇ ਲਈ ਕਰਨੀ ਹੈ? ਸੈਂਟਰ ਗਵਰਨਮੈਂਟ ਦਾ ਹੀ ਪਲਾਨ ਹੈ ਤਾਂ ਉਹਦੇ ਲਈ ਇਹ ਕਹਿ ਰਹੇ, ਇਹ ਧਮਕੀਆਂ ਕੌਣ ਦੇ ਰਿਹਾ? ਪੰਜਾਬ ਦਾ ਮੁੱਖ ਮੰਤਰੀ ਦੇ ਰਿਹਾ ਕਿਸਾਨਾਂ ਨੂੰ। ਤੇ ਇਹ ਤਾਂ ਇਹਦਾ ਮਤਲਬ ਹੈਗਾ ਵੀ ਉਹ ਇਸ ਲਈ ਨਹੀਂ, ਅਸਲ ਵਿੱਚ ਉਹਦੇ ਕੋਲ ਕੋਈ ਸਿਆਸੀ ਤੌਰ ਤੇ ਬੰਦਾ ਊਣਾ ਹੈਗਾ। ਤੁਸੀਂ ਦੇਖੋ ਕਿ ਊਣਾ ਵੀ ਹੈ, ਉਹ ਦੂਜੇ ਜਿਵੇਂ ਲੀਡਰ ਹੁੰਦੇ ਨੇ। ਮੈਨੂੰ ਯਾਦ ਹੈ ਕਿ ਅੱਜ ਕੱਲ੍ਹ ਇੱਕ ਉਹ ਦਲਿਤਾਂ ਦਾ ਵੀ ਸੰਘਰਸ਼ ਚੱਲ ਰਿਹਾ ਸੀ, ਉਹਨਾਂ ਦੀ ਜ਼ਮੀਨ ਵਾਲਾ ਜਿਹੜਾ ਨਜੂਮ ਵਾਲੀ ਜ਼ਮੀਨ ਹੁੰਦੀ ਹੈ ਮੇਰੇ ਖਿਆਲ ਉਹਦੇ ਵਿੱਚ ਜਿਹੜਾ ਹਿੱਸੇ ਵਾਲਾ ਸ਼ਾਮਲਾਟ ਵਾਲੀ ਜ਼ਮੀਨ, ਪੰਚਾਇਤੀ ਜ਼ਮੀਨ ਦੇ ਵਿੱਚ, ਉਹ ਮੈਨੂੰ ਯਾਦ ਹੈ ਕਿ ਮੈਂ ਇੱਕ ਸਟੋਰੀ ਕੀਤੀ ਸੀ ਆਮ ਆਦਮੀ ਪਾਰਟੀ ਦੀ ਜਰਨੀ ਦੇ ਉੱਤੇ, ਜਿਹੜੀ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਦੀ ਸੀ।
ਹਾਂਜੀ, ਪੰਚਾਇਤੀ ਜ਼ਮੀਨ।
2014 ਦੇ ਵਿੱਚ ਜਦੋਂ ਭਗਵੰਤ ਮਾਨ ਪਹਿਲੀ ਵਾਰ ਜਿੱਤ ਕੇ ਮੈਂਬਰ ਪਾਰਲੀਮੈਂਟ ਬਣਿਆ, ਉਦੋਂ ਸੰਸਦ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਨੇ ਆਵਾਜ਼ ਉਠਾਈ ਸੀ ਵੀ ਸੰਗਰੂਰ ਦੇ ਵਿੱਚ ਇਦਾਂ ਹੋਇਆ, ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਵੀ ਦੇਖੋ ਜੀ, ਉੱਥੇ ਦਲਿਤਾਂ ਦੇ ਉੱਤੇ ਐਂ ਤਸ਼ੱਦਦ ਹੋਇਆ ਫਲਾਨਾ, ਉਦੋਂ ਅਕਾਲੀਆਂ ਦੀ ਸਰਕਾਰ ਸੀ। ਇਹਨੇ ਝੱਟ ਉੱਠ ਕੇ ਕਿਹਾ ਕਿ ਨਹੀਂ ਜੀ, ਇਹੋ ਜਿਹਾ ਕੋਈ ਮਸਲਾ ਹੀ ਨਹੀਂ ਹੈਗਾ, ਮਸਲਾ ਸੋਲਵ ਹੋ ਗਿਆ। ਮਸਲਾ ਸੋਲਵ ਨਹੀਂ ਹੋਇਆ ਸੀਗਾ। ਉਹਦੇ ਵਿੱਚ ਮੈਨੂੰ ਮੁਕੇਸ਼ ਮਲੌਦ ਨੇ ਕੋਟ ਦਿੱਤਾ ਸੀਗਾ ਕਿ ਹੋਇਆ ਇਹ ਕਿ ਭਗਵੰਤ ਮਾਨ ਦੇ ਨੇੜੇ ਦਾ ਬੰਦਾ, ਉਹਨੇ ਸਾਡੀ ਯੂਨੀਅਨ ਦੀ ਮੀਟਿੰਗ ਕਰਵਾਈ ਭਗਵੰਤ ਮਾਨ ਨਾਲ, ਵੀ ਕਿਹਾ ਵੀ ਭਾਈ ਇਹ ਸਾਡੀ ਆਵਾਜ਼ ਉਠਾ। ਤੇ ਇਹਦਾ ਕਹਿਣਾ ਸੀਗਾ ਕਿ ਜੇ ਮੈਂ ਇਦਾਂ ਦੀ ਤੁਹਾਡਾ ਮਸਲਾ ਉਠਾਉਣ ਲੱਗ ਗਿਆ ਤਾਂ ਜਿਹੜੇ ਸੋ ਕਾਲਡ ਉੱਚ ਜਾਤ ਵਾਲੇ ਨੇ, ਉਹ ਮੇਰੇ ਤੋਂ ਖਫਾ ਹੋ ਜਾਣਗੇ, ਮੈਨੂੰ ਵੋਟਾਂ ਨਹੀਂ ਮਿਲਣਗੀਆਂ। ਉਹ ਕੋਟ ਹੈ ਉਹਦਾ ਮੁਕੇਸ਼ ਦਾ। ਇਹ ਮਤਲਬ ਉਹ ਫਿਰ ਦੇਖਿਆ ਵੀ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਇਹਨੇ ਇਹ ਝੱਟ ਉਹਦੇ ਮੁੱਦੇ ਤੇ ਇਹਨੇ ਕੋਈ ਫਾਈਟ ਹੀ ਨਹੀਂ ਕੀਤੀ। ਸੋ ਇਦਾਂ ਦਾ ਜਿਹੜਾ ਇੱਕ ਦੋਗਲਾਪਣ ਹੈ, ਇਹ ਪਹਿਲਾਂ ਵੀ ਸੀਗਾ। ਮਤਲਬ ਇਹ ਸਿੱਧੀ ਗੱਲ ਹੈ ਕਿ ਇਹਨਾਂ ਵਿੱਚ ਉਹੀ ਚੀਜ਼ਾਂ ਸੀਗੀਆਂ, ਉਹੀ ਜਿਹੜੀਆਂ ਜਿਹਨੂੰ ਕਹਿੰਦੇ ਆ ਕਿ ਇੱਛਾਵਾਂ ਸੀਗੀਆਂ ਲੀਡਰ ਬਣਨ ਵਾਲੀਆਂ, ਉਹ ਲੀਡਰ ਬਣ ਗਏ ਨੇ, ਮੁੱਖ ਮੰਤਰੀ ਬਣ ਗਏ ਨੇ, ਜਿਹੜਾ ਉਹਨਾਂ ਨੇ ਆਪਣੀ ਮੰਜ਼ਿਲ ਰੱਖੀ ਹੋਈ ਸੀ ਮੈਂ ਕਿੱਥੇ ਪਹੁੰਚਣਾ ਵਾ।
ਉਹ ਆਪਣੀ ਮੰਜ਼ਿਲ ਸਰ ਕਰ ਰਹੇ, ਉਹ ਆਪਣੀ ਮੰਜ਼ਿਲ ਤੇ ਪਹੁੰਚ ਗਏ, ਹੋਰ ਵੀ ਅੱਗੇ ਜਾਣਾ ਚਾਹੁੰਦੇ ਆ।
ਹਾਂ ਹਾਂ ਹਾਂ।
ਤੇ ਮੇਰੇ ਖਿਆਲ ਲੋਕਾਂ ਨੇ ਹਜੇ ਆਪਣਾ ਰਾਹ ਤੈਅ ਕਰਨਾ, ਚੁਣਨਾ, ਚੁਣ ਵੀ ਰਹੇ ਆ ਜਿੱਥੇ ਉਹਨਾਂ ਨੂੰ ਲੱਗਦਾ ਕਿ ਲੜ ਗਏ ਆ।
ਪਰ ਨਹੀਂ, ਪੰਜਾਬ 'ਚ ਇੱਕ ਚੀਜ਼ ਖਾਸੀਅਤ ਦੇਖਣ ਵਾਲੀ ਆ, ਪੰਜਾਬ ਦੀ ਖਾਸੀਅਤ ਨਾਰਥ ਇੰਡੀਆ ਵਿੱਚ ਘੱਟੋ ਘੱਟ ਮੈਂ ਕਹਿ ਸਕਦਾ, ਉਹ ਇਹ ਹੈਗੀ ਆ ਕਿ ਇੱਥੇ ਪੰਜਾਬ ਇੱਕਦਮ ਝੁਕਦਾ ਨਹੀਂ, ਉਹਦੇ ਵਿੱਚ ਲੜਨ ਵਾਲੀ ਫੋਰਸਸ ਪਈ ਆ, ਮਤਲਬ ਚਾਹੇ ਉਹ ਕਿਸਾਨੀ ਦੇ ਰੂਪ 'ਚ ਹੀ ਹੋਵੇ, ਉਹ ਫੋਰਸ ਲੜਦੀ ਆ, ਚੈਲੰਜ ਕਰਦੀ ਆ।
ਹੂੰ ਹੂੰ ਹੂੰ
ਇਹ ਵੱਖਰੀ ਗੱਲ ਹੈ ਕਿ ਉਹਦਾ ਜਿਹੜਾ ਇੱਕ ਆਈਡੀਓਲੋਜੀਕਲ ਸੈਟਅਪ ਕਿੱਦਾਂ ਦਾ ਹੈ ਜਾਂ ਉਹਨੂੰ ਕਿਵੇਂ ਆ, ਲੇਕਿਨ ਉਹ ਫਾਈਟਿੰਗ ਫੋਰਸ ਹੈ। ਪੰਜਾਬ ਦੇ ਵਿੱਚ ਫਾਈਟਿੰਗ ਫੋਰਸ ਹੋਣੀ ਹੀ ਜ਼ਰੂਰੀ ਆ, ਉਹਨੂੰ ਇੱਕ ਸਹੀ ਦਿਸ਼ਾ ਮਿਲਣੀ, ਇੱਕ ਵਿਚਾਰਕ ਤੌਰ ਤੇ ਸਹੀ ਦਿਸ਼ਾ ਮਿਲਣੀ ਜ਼ਰੂਰੀ ਹੈ। ਤੇ ਉਹ ਫਾਈਟਿੰਗ ਫੋਰਸ ਜਦੋਂ ਫਿਰ ਤੁਹਾਡੇ ਆਪਣੇ ਮੁੱਦਿਆਂ ਦੇ ਨਾਲ ਨਾਲ ਸਮਾਜ ਦੇ ਹੋਰ ਮੁੱਦਿਆਂ ਦੇ ਵਿੱਚ ਵੀ ਦਖਲਅੰਦਾਜ਼ੀ ਕਰਨ ਲੱਗਦੀ ਹੈ, ਜੋ ਕਿ ਕਿਸਾਨ ਅੰਦੋਲਨ ਤੋਂ ਬਾਅਦ ਦਿਖਣ ਵੀ ਲੱਗੀ ਹੈ, ਤਾਂ ਉਹ ਫਿਰ ਮੇਰੇ ਖਿਆਲ ਉਹ ਵਧੀਆ ਹੁੰਦੀ ਹੈ ਕਿਸੇ ਲੋਕਤੰਤਰ ਲਈ। ਉਹਦੇ ਵਿੱਚ ਕਿਸੇ ਜਮਹੂਰੀਅਤ ਵਿੱਚ ਜਿਹੜੀ ਹਿਲਜੁਲ ਹੋਣੀ ਜ਼ਰੂਰੀ ਹੈ, ਉਹਦੇ ਲਈ ਚੰਗਾ ਸ਼ਗਨ ਹੁੰਦਾ।
ਜੀ, ਤਾਂ ਆਪਾਂ ਕਾਫੀ ਗੱਲਬਾਤ ਕੀਤੀ ਹੈ ਸ਼ਿਵਿੰਦਰ ਹੋਰਾਂ ਨੂੰ। Sir, thank you.
ਸ਼ੁਕਰੀਆ ਜੀ।
ਤੇ ਆਪਾਂ ਦਰਸ਼ਕਾਂ ਤੇ ਹੁਣ ਛੱਡਦੇ ਹਾਂ ਜੀ, ਉਹ ਇਸ ਗੱਲ ਨੂੰ ਕਿਵੇਂ ਦੇਖਦੇ ਆ। ਤੇ ਦਰਸ਼ਕੋ, ਜ਼ਰੂਰ ਇਸ ਵੀਡੀਓ ਨੂੰ ਸਾਂਝਾ ਕਰਿਓ ਜੀ, ਇਹ ਤੇ ਕਮੈਂਟ ਵਿੱਚ ਆਪਣੀ ਰਾਏ ਜਾਂ ਕੋਈ ਸਵਾਲ ਜ਼ਰੂਰ ਰੱਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਦੇਖਦੇ ਰਹੋ ਦੁਨੀਆ।